ਮੇਰੇ ਸਾਹਮਣੇ ਦੇਖ ਸਕਦੇ ਜੇ ਵੀ ਆਹ ਦਰਿਆ ਵਾ, ਇੱਥੋਂ ਵਸੋਂ ਵਾਲੀ ਜ਼ਮੀਨ ਆਪਣੀ ਲਪੇਟ ਦੇ ਵਿੱਚ ਲੈ ਲਈ ਆ, ਲਗਭਗ ਕਿੱਲਾ ਡੇਢ ਕਿੱਲਾ ਆ। ਤੁਸੀਂ ਦੇਖ ਸਕਦੇ ਨਾਲ ਹੀ ਘਰ ਵਾ।
ਲਈ ਇਹਨੇ।
ਅੱਛਾ, ਤੁਹਾਡੀ ਆਪਣੀ ਜ਼ਮੀਨ ਸੀ ਇਹ? ਇਹ ਕਿੰਨੀ ਸੀ ਜ਼ਮੀਨ ਤੁਹਾਡੀ ਆਪਦੀ?
ਹਾਂਜੀ ਹਾਂਜੀ, ਜ਼ਮੀਨ ਮੇਰੇ ਕੋਲ ਜੀ ਕਿੱਲਾ ਕੁ ਸੀਗੀ,
ਆਪਦੀ ਕਿੱਲਾ ਜ਼ਮੀਨ ਸੀ ਤੁਹਾਡੀ? ਹਾਏ ਓਏ ਰੱਬਾ।
ਇਹੋ ਸੀ।
ਇਸ
ਇਹ ਆ ਵੀ ਇਹਨਾਂ ਦਾਣੇ ਦੂਣੇ ਆਂਦੇ ਖਾਣ ਜੋਗੇ, ਹੁਣ ਉੱਤੋਂ ਵੀ ਜਾਂਦੇ ਲੱਗੇ।
ਇਹ ਇਹ ਦੇਖੋ ਕਿ ਆਹ ਤੋੜੇ ਮਿੱਟੀ ਦੇ ਭਰ ਭਰ ਕੇ ਇੱਥੇ ਜਿਹੜੀ ਇਹਨੂੰ ਡਾਫ ਲਾਈ ਜਾ ਰਹੀ ਆ ਪਾਣੀ ਨੂੰ।
ਆਹ ਸਰਪੰਚ ਸਾਹਿਬ ਦਾ ਘਰ ਸੀਗਾ, ਆਹ ਮੇਰੇ ਚਾਚਿਆਂ ਦਾ ਸੀਗਾ ਪਿੱਛੇ, ਇਹਨਾਂ ਦਾ ਨਿਰਮਲ ਸੋਹਣਾ ਦਾ।
ਅੱਛਾ ਜੀ। ਅੱਛਾ ਅੱਛਾ।
ਉਹ ਬਾਕੀ ਇਹ ਤਾਂ ਇੰਨਾ ਕੁ ਜ਼ਿਆਦਾ ਹੋ ਗਿਆ ਸੀ ਬਾਬਾ ਜੀ, ਇੰਨੀ ਸੱਟ ਇੱਥੇ ਆ ਗਈ ਨਾ, ਜੇ ਭੁੱਲਰ ਸਾਹਿਬ ਜਾਂ ਡੀਸੀ ਸਾਹਿਬ ਸਾਹਿਬ
ਨਹੀਂ, ਇੱਥੇ ਘਰ ਸੀਗਾ ਕਿਸੇ ਦਾ, ਉਸ ਪਾਣੀ ਨਾਲ ਟੱਕਰ ਵੱਜ ਕੇ ਤੇ ਇਹ ਪਾਣੀ ਇੱਧਰਲੇ ਬੰਨੇ ਆਉਂਦਾ ਵਾ। ਆ ਤੁਸੀਂ ਦੇਖ ਸਕਦੇ ਜੀ ਇੱਥੋਂ ਕਿੰਨੀ ਜਿਹੜੀ ਮਿੱਟੀ ਆ ਉਹ ਢਹਿ ਢਹਿ ਕੇ ਦਰਿਆ ਦੇ ਵਿੱਚ ਲੱਗ ਚੁੱਕੀ ਆ। ਉਹ ਤੁਸੀਂ ਸਾਹਮਣੇ ਸੰਗ ਜੀ ਦੇਖ ਰਹੇ ਜੀ ਨਾ, ਆ ਜਿਹੜਾ ਵਾ ਇਹ ਬੇੜਾ ਸੀਗਾ। ਇਹ ਬੇੜਾ ਮੇਰੇ ਜਿਹੜੇ ਥਾੜੀਏ ਭਰਾ ਵਾ ਉਹ ਯੂਜ਼ ਕਰਦੇ ਸੀਗੇ ਇੱਕ ਬੰਨੇ ਤੋਂ ਦੂਜੇ ਬੰਨੇ ਆਪਣੇ ਸੰਦ ਲਿਜਾਣ ਵਾਸਤੇ। ਮਤਲਬ
ਉਹ ਜਿਹੜੀ ਮਸ਼ੀਨ ਭੁੱਲਰ ਸਾਹਿਬ ਨੇ ਦਿੱਤੀ ਸਾਨੂੰ, ਉਹ ਜਿਹੜੀ ਵਿੱਚ ਚੱਲਦੀ ਪਈ ਆ, ਉਹ ਚੱਲਦੀ ਪਈ ਆ।
ਕਿਹੜੀ ਮਸ਼ੀਨ ਆ? ਅੱਛਾ, ਆਹ ਖੱਟੀ ਮਸ਼ੀਨ ਚੱਲਦੀ ਪਈ ਆ। ਆਹ ਵੇ।
ਉਹ ਆ ਸਾਰਾ ਅਸੀਂ ਵੱਢ ਕੇ ਉਹਦੇ ਨਾਲ ਉਹਦੀ ਸੱਟ ਥੋੜੀ ਜਿਹੀ ਮੁਵਾ ਉਧਰ ਕੀਤਾ,
ਅੱਛਾ ਅੱਛਾ, ਮਤਲਬ ਆਹ ਵੀ ਆਹ ਵੀ ਚੀਜ਼ ਵੱਡੀ ਆ, ਮੰਡ ਸਾਰਾ ਵੱਢਿਆ ਇੱਥੋਂ ਕਰੀਰ।
ਉਹ ਵੱਢ ਕੇ, ਹਾਂਜੀ, ਉਹ ਵੱਢ ਕੇ ਉਹਦੇ ਨਾਲ ਫੇਰ ਉਧਰ ਨੂੰ ਪਾਣੀ ਕੀਤਾ, ਨਹੀਂ ਤੇ ਪਿੰਡ ਸਾਡੇ ਨੂੰ ਲੈ ਗਿਆ ਸੀ।
ਅੱਛਾ
ਤੇ ਉਹ ਕਿੱਲਾ ਥਾਂ ਦਾ ਹਿਸਾਬ ਨਾਲ ਉਹ ਜਬੈਦੇ ਤੱਕ ਸੀ ਸਾਰਾ ਇਹਨੇ ਸਿੱਟਿਆ, ਉਹ ਪਿੱਪਲ ਤੱਕ।
ਅੱਛਾ, ਆਹ ਸਫੈਦੇ ਤੋਂ ਲੈ ਕੇ ਸਾਰਾ ਸੁੱਟ ਲਿਆ ਵਾ। ਅੱਛਾ, ਕਿ ਆਹ ਪਿੱਪਲ ਤੱਕ ਸੁੱਟ ਲਿਆ ਹਨਾ।
ਇਹ ਦੋ ਦਿਨਾਂ ਦੀ ਸਿੱਟਤਾ ਇਹਨੇ।
ਆ ਪਿੱਪਲ ਵੀ ਮੇਰੇ ਹਿਸਾਬ ਨਾਲ ਵਿੱਚ ਆ ਹੀ ਜਾਣਾ ਸੀਗਾ ਕਿ ਸਾਡੇ ਜੇ ਆਹ ਘਰ ਵਾ, ਇਸ ਘਰ ਨੇ ਆਪਣੇ ਬੂਹੇ ਖੋਲ ਦਿੱਤੇ ਆ। ਇਸ ਘਰ ਦੇ ਵਿੱਚੋਂ ਦੀ ਆ ਮਿੱਟੀ ਦੀਆਂ ਟਰਾਲੀਆਂ ਲੰਘਦੀਆਂ ਵਾ ਇਸ ਘਰ ਦੇ ਵਿੱਚੋਂ ਦੀ।
ਇਹ ਘਰ ਵੀ ਆਪਣਾ ਹੀ ਆ, ਆਪਣੇ ਆ ਦੀ।
ਅੱਛਾ, ਤੁਹਾਡਾ ਘਰ ਵਾ।
ਫਿਰ ਇਹ ਘਰ ਫਿਰ ਗੇਟ ਖੋਲ ਤੇ ਵੀ ਜੇ ਰੁੜ ਗਿਆ ਤਾਂ ਵੀ ਜਰਾਂਗੇ।
ਵਾਹਿਗੁਰੂ। ਤੇ ਬਾਬੇ ਰੋੜ ਜਾਣਾ ਸੀ ਜੇ ਨਾ ਆਉਂਦਿਆਂ ਕੋਈ ਸਾਥ ਦਿੰਦਾ, ਇੱਕ ਅੱਧਾ ਦਿਨ ਵੀ ਲੇਟ ਹੋ ਜਾਂਦਾ ਤਾਂ
ਹੋਰ ਇੱਕ ਦੋ ਦਿਨ ਲੇਟ ਹੋ ਜਾਂਦੇ ਬਾਬਾ ਜੀ ਗਿਆ ਸੀ ਕੰਮ।
ਘਰ ਵੀ। ਭਾਜੀ ਇਹ ਕੀ ਆ ਇਹ
ਇਹ ਲੈਵਲ ਆ,
ਇਹ ਲੈਵਲ ਹੈ ਜੀ।
ਲੈਵਲ? ਕੀ ਦੱਸਦਾ ਅੱਜ ਦਾ ਲੈਵਲ ਫਿਰ? ਕੀ ਮੈਨੂੰ ਹੁਣ ਇਹਦੀ ਨੌਲੇਜ ਨਹੀਂ ਹੈਗੀ।
ਲੈਵਲ ਦੇਖਿਆ ਹੀ ਪਾਣੀ ਥੱਲੇ ਕਿੰਨਾ ਡੂੰਘਾ ਲੈਵਲ ਹੈ।
ਪਾਣੀ ਡੂੰਘਾਈ ਕਿੰਨੀ
ਅੱਛਾ, ਕਿੰਨਾ ਡੂੰਘਾ ਇੱਥੇ?
ਇਹ ਹੈਗਾ ਵਾ ਪੰਦਰਾਂ ਪੰਦਰਾਂ ਫੁੱਟ, ਵੀਹ ਫੁੱਟ।
ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਹੈਗਾ ਵਾ ਤੁਹਾਡਾ ਹਨਾ?
ਸਾਡਾ ਤੇ ਬਾਬਾ ਜੀ ਘਰ ਕਿਨਾਰੇ ਤੇ ਹੀ ਆ ਗਿਆ, ਸਾਡਾ ਤੇ ਇੱਥੇ ਹੀ ਆ ਗਿਆ ਸੀ, ਬਿਲਕੁਲ ਹੀ ਕਿ ਦਰਿਆ ਉੱਪਰ ਹੀ ਆ ਗਿਆ ਸੀ ਪਾਣੀ ਦੇ।
ਹਾਂਜੀ, ਵਾਹਿਗੁਰੂ।
ਤੇ ਜਦੋਂ ਇਹ ਬਾਬਿਆਂ ਦੇ ਚਰਨ ਪਏ ਆ ਨਾ ਮਹਾਰਾਜ ਦੇ, ਜਿੰਨੇ ਵੀ ਬਾਬੇ ਆ ਨਾ, ਅਰਦਾਸ ਬੇਨਤੀ ਕੀਤੀ ਤੇ ਅਫਸਰ ਤੇ ਜਿਹੜਾ ਆਉਂਦਾ ਸੀ ਨਾ, ਸਾਨੂੰ ਕਹਿੰਦਾ ਸਮਾਨ ਕੱਢ ਲਓ, ਸਮਾਨ ਕੱਢ ਲਓ, ਬਸ ਤੁਸੀਂ ਇੱਥੋਂ ਚਲੇ ਜਾਓ।
ਅੱਛਾ, ਤੇ ਮੈਂ ਭੈਣੇ ਜੀ ਨੂੰ ਕੁਛ ਤੇ ਫਿਰ ਹੁੰਦਾ ਹੋਣਾ ਵੀ ਇੰਨਾ ਚਾਵਾਂ ਨਾਲ ਘਰ ਬਣਾਇਆ ਸੀ ਹਨਾ।
ਬੜਾ ਬੜਾ ਜੀ ਨੂੰ ਕੁਛ ਹੁੰਦਾ ਹੈ ਹੋਰ। ਤੇ ਇਹ ਵੀ ਸਰਦਾਰ ਸਾਹਿਬ ਆਖੇ ਵੀ ਆਪਾਂ ਸਮਾਨ ਕੱਢ ਲਈਏ, ਸਮਾਨ ਕੱਢ ਲਈ।
ਅੱਛਾ
ਮੈਂ ਸਮਾਨ ਨਹੀਂ ਕੱਢਣਾ, ਜੇ ਖੜਨਾ ਦਰਿਆ ਨੇ ਸਾਨੂੰ ਲੈ ਜੇ, ਪਰ ਅਸੀਂ ਸਮਾਨ ਨਹੀਂ ਕੱਢਣਾ। ਰਾਤ ਕੋਠੇ ਤੇ ਸੁੱਤੇ ਬੈਠੇ ਰਹਿੰਦੇ ਹੁੰਦੇ ਹਾਂ, ਰਾਤ ਰਾਤ
ਇੱਥੇ ਸਾਰੀ ਉਮਰ ਚ ਬਣਾਇਆ।
ਅੱਛਾ,
ਅਸੀਂ ਕੋਠੇ ਤੇ ਬੈਠੇ ਰਹਿਣਾ।
ਰਾਤ ਨੂੰ ਕੋਠਿਆਂ ਤੇ ਬੈਠੇ ਰਹਿਣਾ ਵੀ ਕਿਤੇ ਜ਼ਿਆਦਾ ਡਿੱਗੂ ਤੇ ਬੱਚੇ ਤੇ ਕੱਢਾਂਗੇ।
ਵਾਹਿਗੁਰੂ ਵਾਹਿਗੁਰੂ।
ਤੇ ਪਰ ਅਸੀਂ
ਵੇਖੋ
ਚੱਲ ਇਹਨਾਂ ਪਾਤਸ਼ਾਹ ਨੇ ਇੱਜ਼ਤ ਰੱਖ ਲਈ ਸਾਡੀ।
ਜੀ ਪਹਿਲਾਂ ਆਪਾਂ ਜ਼ਮੀਨ ਹੀ ਕਰਦੇ ਹਾਂ।
ਅੱਛਾ,
ਹੁਣ ਜਦੋਂ ਤੇਈ ਦੀ ਜ਼ਮੀਨ ਢਹਿ ਗਈ, ਤੇਈ 'ਚ ਡੇਢ ਪੌਣੇ ਕੁ ਦੋ ਕਿੱਲੇ ਉਦੋਂ ਢਹਿ ਗਈ ਸੀ, ਕੁਛ ਹੁਣ ਢਹਿ ਗਈ ਆ ਤੇ ਹੁਣ ਆ ਦਿਹਾੜੀ ਕਰਨ ਡਿਆ ਜੋ
ਹਾਂ, ਵਾਹਿਗੁਰੂ ਵਾਹਿਗੁਰੂ। ਇੱਥੇ ਕੀ ਕਰਨ ਆਏ ਹੁਣ ਤੁਸੀਂ?
ਇੱਥੇ ਦਿਹਾੜੀ।
ਅੱਛਾ, ਦਿਹਾੜੀ ਕਰਨ ਆਏ ਜੀ।
ਹਾਂਜੀ।
ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗ ਜੀ ਅੱਜ ਅਸੀਂ ਆਏ ਆ ਪਿੰਡ ਮਰੜ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆਏ ਆ। ਆ ਤੇ ਸਾਹਮਣੇ ਤੁਸੀਂ ਮੇਰੇ ਸਾਹਮਣੇ ਦੇਖ ਸਕਦੇ ਜੇ ਵੀ ਆਹ ਦਰਿਆ ਵਾ। ਇਹ ਦਰਿਆ ਨੇ ਪਿੰਡ ਦੇ ਜਿਹੜੇ ਆ ਵਸੋਂ ਵਾਲੀ ਜ਼ਮੀਨ ਆ, ਇੱਕ ਤਾਂ ਹੁੰਦੀ ਨਾ ਦੂਜੀ ਜ਼ਮੀਨ ਜਿਹੜੀ ਪੈਲੀਆਂ ਹੁੰਦੀਆਂ ਵਾ, ਖੇਤ ਹੁੰਦੇ ਆ, ਉਹ ਜਿਹੜੀ ਆਪਣੀ ਲਪੇਟ 'ਚ ਲੈਣੀ ਹੁੰਦੀ ਆ, ਪਰ ਇਸ ਦਰਿਆ ਨੇ ਇੱਥੋਂ ਵਸੋਂ ਵਾਲੀ ਜ਼ਮੀਨ ਆਪਣੀ ਲਪੇਟ ਦੇ ਵਿੱਚ ਲੈ ਲਈ ਆ, ਲਗਭਗ ਕਿੱਲਾ ਡੇਢ ਕਿੱਲਾ। ਆ ਤੁਸੀਂ ਦੇਖ ਸਕਦੇ ਨਾਲ ਹੀ ਘਰ ਵਾ। ਜੇਕਰ ਇੱਥੇ ਛੇਤੀ ਤੋਂ ਛੇਤੀ ਸਮਾਂ ਰਹਿੰਦਿਆਂ ਇੱਥੇ ਇਸ ਪਾਣੀ ਨੂੰ ਨਾ ਰੋਕਿਆ ਗਿਆ ਤੇ ਉਹ ਦਿਨ ਉਹ ਸਮਾਂ ਦੂਰ ਨਹੀਂ ਜਦੋਂ ਇਸ ਘਰਾਂ ਨੂੰ ਵੀ ਢਾਹ ਲੱਗੂਗੀ ਜੀ। ਤੇ ਸੋ ਮੈਂ ਤੁਹਾਨੂੰ ਦਿਖਾ ਰਿਹਾ ਵਾਂ ਕਿ ਅੱਗੇ ਹਾਵੇ ਸੰਗਤ ਥੱਲੇ ਸੇਵਾ ਨਿਭਾ ਰਹੀ, ਉਧਰ ਪੋਕ ਲਾਈਨਾਂ ਲੱਗੀਆਂ ਵਾ, ਜੇਸੀਬੀਆਂ ਲੱਗੀਆਂ ਵਾ। ਇੱਥੇ ਥੱਲੇ ਮੇਰੇ ਵੀਰ ਜਿਹੜੇ ਉਹ ਵਾ ਥੱਲੇ ਜਾਇਜ਼ਾ ਲੈ ਰਹੇ ਆ। ਤੇ ਇਹ ਦੇਖੋ ਕਿ ਆਹ ਤੋੜੇ ਮਿੱਟੀ ਦੇ ਭਰ ਭਰ ਕੇ ਇੱਥੇ ਜਿਹੜੀ ਇਹਨੂੰ ਡਾਫ ਲਾਈ ਜਾ ਰਹੀ ਆ ਪਾਣੀ ਨੂੰ, ਕਿਉਂਕਿ ਜਦੋਂ ਪਾਣੀ ਇਹ ਆਉਂਦਾ ਵਾ ਗੋਇੰਦਵਾਲ ਸਾਹਿਬ ਸਾਈਡ ਤੋਂ ਪਾਣੀ ਆਉਂਦਾ ਵਾ, ਉਸ ਪਾਣੀ ਨਾਲ ਟੱਕਰ ਵੱਜ ਕੇ ਤੇ ਇਹ ਪਾਣੀ ਇੱਧਰਲੇ ਬੰਨੇ ਆਉਂਦਾ ਵਾ। ਆ ਤੁਸੀਂ ਦੇਖ ਸਕਦੇ ਜੀ ਇੱਥੋਂ ਕਿੰਨੀ ਜਿਹੜੀ ਮਿੱਟੀ ਆ ਉਹ ਢਹਿ ਢਹਿ ਕੇ ਦਰਿਆ ਦੇ ਵਿੱਚ ਲੱਗ ਚੁੱਕੀ ਆ। ਇੱਥੇ ਲਾਗੇ ਵੀਰ ਵੀ ਹੈਗੇ ਆ, ਮੈਂ ਵੀਰਾਂ ਨਾਲ ਮਿਲਾਉਂਦਾ। ਵੀਰੇ ਕਿੱਥੋਂ ਆਏ ਆਪਾਂ?
ਅਸੀਂ ਤਾਂ ਭਾਜੀ ਮਹਿਕਮੇ ਦੇ ਮੁਲਾਜ਼ਮ ਹੈ।
ਅੱਛਾ, ਮਹਿਕਮੇ ਵਾਲੇ ਆ ਵੀਰ ਹੋਣੀ। ਤੇ ਕੀ ਹੈ ਜਾਇਜ਼ਾ ਜੂਜਾ ਲੈ ਰਹੇ ਕੁਝ? ਕਾਹਦਾ ਜਾਇਜ਼ਾ ਲੈ ਰਹੇ ਜੀ? ਹਾਂਜੀ,
ਕੰਮ ਕਰਾਇਆ ਉਹਦਾ ਰੈਸਟੋਰੈਂਟ ਵਗੈਰਾ ਵੇਖਿਆ।
ਅੱਛਾ, ਜਿਹੜੇ ਤੋੜੇ ਲਾਏ ਆ। ਠੀਕ ਹੈ ਜੀ। ਮਹਿਕਮਾ ਵੀ ਜਿਹੜਾ ਵਾ ਪੰਜਾਬ ਦਾ ਉਹ ਵੀ ਪੂਰਾ ਤਤਪਰ ਵਾ ਇਸ ਢਾਹ ਨੂੰ ਲਾਉਣ ਵਾਸਤੇ, ਕਿਉਂਕਿ ਕੰਮ ਆ ਜਿਹੜਾ ਇਕੱਲੇ ਬੰਦੇ ਦਾ ਨਹੀਂ ਆ, ਸੋ ਸਾਰੇ ਭੈਣ ਭਰਾਵਾਂ ਨੂੰ ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ। ਤੇ ਵੀਰ ਜੀ ਕਿੰਨੇ ਦਿਨਾਂ ਤੋਂ ਆਪ ਜੀ ਇੱਥੇ ਜੇ?
ਅਸੀਂ ਤਾਂ ਭਾਜੀ ਸਤਾਈ ਤਰੀਕ ਤੋਂ ਇੱਥੇ।
ਸਤਾਈ ਤਰੀਕ ਤੋਂ, ਮਤਲਬ ਕਿ ਦਸ ਦਿਨ ਹੋ ਗਏ ਹਨਾ, ਦਸ ਦਿਨ ਤੋਂ ਪਲੱਸ ਹੀ ਹੋ ਗਏ, ਪੰਦਰਾਂ ਦਿਨ ਹੋ ਗਏ ਆ। ਆਓ ਤੁਸੀਂ ਅੱਗੇ ਦੇਖ ਸਕਦੇ ਜੀ ਵੀ ਬੋਟਾਂ ਦੇ ਉੱਪਰ ਜਿਹੜੀ ਆ ਕਿਸ਼ਤੀਆਂ ਦੇ ਨਾਲ ਲੱਗੇ ਆ, ਇੰਜਨ ਲਾਏ ਆ, ਇੱਧਰ ਉੱਧਰ ਵੀਰ ਭਰਾ ਜਾ ਰਹੇ ਆ। ਉਹ ਤੁਸੀਂ ਸਾਹਮਣੇ ਸੰਗ ਜੀ ਦੇਖ ਰਹੇ ਜੀ ਨਾ, ਆ ਜਿਹੜਾ ਵਾ ਇਹ ਬੇੜਾ ਸੀਗਾ, ਇਹ ਬੇੜਾ ਮੇਰੇ ਜਿਹੜੇ ਥਾੜੀਏ ਭਰਾ ਵਾ ਉਹ ਯੂਜ਼ ਕਰਦੇ ਸੀਗੇ ਇੱਕ ਬੰਨੇ ਤੋਂ ਦੂਜੇ ਬੰਨੇ ਆਪਣੇ ਸੰਦ ਲਿਜਾਣ ਵਾਸਤੇ। ਇਹ ਇਸ ਜਿਹੜਾ ਉਹ ਮੈਂ ਹੁਣ ਜ਼ੂਮ ਕਰਕੇ ਫੇਰ ਦਿਖਾ ਰਿਹਾ ਵਾਂ, ਜਿਹੜਾ ਬੇੜਾ ਹੈ ਨਾ ਸੰਗ ਜੀ, ਇਹਦੇ ਬੇੜੇ ਦੇ ਉੱਪਰ ਵੱਡੀਆਂ ਵੱਡੀਆਂ ਜੇਸੀਬੀਆਂ ਮਸ਼ੀਨਾਂ, ਜਿਵੇਂ ਕਣਕ ਵਾਲੀ ਮਸ਼ੀਨ, ਉਹ ਇੱਧਰੋਂ ਦੂਜੇ ਬੰਨੇ ਜਾਂਦਾ ਸੀ, ਇੱਧਰਲੀ ਸਾਈਡ ਜਾਂਦਾ ਸੀਗਾ, ਜਿੱਧਰ ਤੁਸੀਂ ਦੇਖ ਸਕਦੇ ਜੇ ਆਹ ਏਰੀਆ ਵਾ। ਇੱਥੇ ਵੀਰਾਂ ਭਰਾਵਾਂ ਦੀਆਂ ਆਪਣੇ ਮੰਡ ਏਰੀਏ ਦੇ ਭਰਾਵਾਂ ਦੀਆਂ ਜ਼ਮੀਨਾਂ ਵਾ, ਉਹ ਆਪਣੇ ਟਰੈਕਟਰ ਟਰਾਲੇ ਹੌਲੀ ਸੋਹਣੀ ਇੱਧਰੋਂ ਉੱਧਰ ਲੈ ਕੇ ਜਾਂਦੇ ਸੀਗੇ। ਤੇ ਆਹ ਭਾਈ ਸਾਹਿਬ ਵੀ ਮੇਰੇ ਲਾਗੇ ਆ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਭਾਈ ਸਾਹਿਬ, ਜਿਹੜੀ ਇਹ ਜ਼ਮੀਨ ਵਾ ਜਿਹੜੀ ਆ ਦਰਿਆ ਨੇ ਘੇਰੀ ਆ, ਕਿੰਨੀ ਕੁ ਜ਼ਮੀਨ ਆਪਦੇ ਅੰਦਰ ਲੈ ਗਿਆ ਇਹ?
ਇਹ ਕਾਫੀ ਜ਼ਮੀਨ ਜੀ ਕਿੜੀਆਂ ਦੀ ਅਠਾਰਾਂ ਵੀਹ ਕਿੱਲੇ ਉਧਰੋਂ ਤੀਹ ਤੇ ਲਗਭਗ ਉਹ ਲੈ ਗਿਆ।
ਅੱਛਾ
ਆਹ ਮੇਰੀ ਸੀਗੀ ਇੱਧਰ ਨੂੰ, ਆਹ ਸਾਰੀ ਇਹ ਸਿੱਟ ਲਈ ਆ। ਇਸ ਤੋਂ ਥੱਲੇ ਜਿਹੜੀ ਆ ਥੱਲੇ ਕਾਫੀ ਹਰੀਕੇ ਤੱਕ ਜ਼ਮੀਨ ਸਿੱਟ ਲਈ ਇਹਨੇ।
ਅੱਛਾ, ਤੁਹਾਡੀ ਆਪਣੀ ਜ਼ਮੀਨ ਸੀ ਇਹ? ਇਹ ਕਿੰਨੀ ਸੀ ਜ਼ਮੀਨ ਤੁਹਾਡੀ ਆਪਦੀ?
ਹਾਂਜੀ ਹਾਂਜੀ, ਜ਼ਮੀਨ ਮੇਰੇ ਕੋਲ ਜੀ ਕਿੱਲਾ ਕੁ ਸੀਗੀ,
ਆਪਦੀ ਕਿੱਲਾ ਜ਼ਮੀਨ ਸੀ ਤੁਹਾਡੀ? ਹਾਏ ਓਏ ਰੱਬਾ,
ਇਹੋ ਸੀ।
ਵਾਹਿਗੁਰੂ। ਇਹੋ ਕਿੱਲਾ ਜ਼ਮੀਨ ਸੀ ਭਾਈ ਸਾਹਿਬ ਦੀ, ਤੇ ਉਹ ਵੀ ਦਰਿਆ ਆਪਣੇ ਦੇ ਵਿੱਚ ਲੈ ਗਿਆ। ਤੇ
ਬਾਕੀ ਸਾਨੂੰ ਵਾਹਿਗੁਰੂ ਦੀ ਕਿਰਪਾ ਨਾਲ ਬਾਬੇ ਸਰਹਾਲੀ ਸਾਹਿਬ ਵਾਲੇ ਮਹਾਰਾਜ ਜੀ, ਤਰਨਤਾਰਨ ਸਾਹਿਬ ਵਾਲੇ, ਬਾਬੇ ਬਿਧੀ ਚੰਦ ਸਾਹਿਬ ਵਾਲੇ ਬਹੁਤ ਇਹਨਾਂ ਸਹਿਯੋਗ ਦਿੱਤਾ, ਬਹੁਤ ਹੀ ਜ਼ਿਆਦਾ।
ਹਾਂਜੀ, ਅੱਛਾ ਜੀ,
ਬਾਕੀ ਲਾਲਜੀਤ ਭੁੱਲਰ ਸਾਹਿਬ ਨੇ, ਅਮਿਤ ਅਰੋੜਾ ਜੀ ਸਾਹਿਬ ਨੇ, ਇਹਨਾਂ ਵੀ ਸਾਡੀ ਬਹੁਤ ਬਾਂਹ ਫੜੀ ਹੈ, ਬਹੁਤ ਤਕੜੀ ਸਾਡੇ ਨਾਲ ਹੈਲਪ ਕਰਾਈ ਇਹਨਾਂ, ਤੇ ਜਿਸ ਕਰਕੇ ਸਾਡਾ ਨਗਰ ਵਸਦਾ ਰਹਿ ਗਿਆ।
ਚਲੋ ਧੰਨ ਧੰਨਵਾਦ ਇਹਨਾਂ ਦਾ। ਪਰ ਤੁਹਾਡਾ ਤੇ ਉਜੜ ਗਿਆ ਨਾ।
ਚਲੋ
ਰਿਐਲਿਟੀ ਹੈ ਇਹ, ਅਸਲੀਅਤ ਆ। ਤੇ ਹੋਰ ਆਪਣਾ ਕੋਈ ਕਾਰੋਬਾਰ ਕੀਤਾ?
ਹੋਰ ਜੀ ਆਪਾਂ ਡਰਾਈਵਰੀ ਕਰਦੇ।
ਅੱਛਾ, ਡਰਾਈਵਰੀ ਕਰਦੇ ਜੀ। ਤੇ ਪਰਿਵਾਰ ਚ ਕੌਣ ਕੌਣ ਆ?
ਦੋ ਬੇਟੇ, ਇੱਕ ਬੇਟੀ ਆ।
ਅੱਛਾ, ਕੀ ਕੰਮ ਕਰਦੇ ਬੇਟੇ?
ਬੇਟੇ ਇਸ ਤਰ੍ਹਾਂ ਇੱਕ ਮਾੜਾ ਮੋਟਾ ਹੀ, ਛੋਟਾ ਮੋਟਾ ਹੀ।
ਛੋ- ਛੋਟੇ ਆ ਜੀ?
ਨਹੀਂ, ਇਹ ਤੇ ਗੱਭਰੂ ਆ, ਇੱਕ ਬੇਟੇ ਦੀ ਸ਼ਾਦੀ ਕੀਤੀ ਆ।
ਅੱਛਾ।
ਮਾੜਾ ਮੋਟਾ ਆਪਦਾ ਬਿਜ਼ਨਸ ਕਰ ਥੋੜਾ ਬਹੁਤਾ ਕਰੀ ਜਾਂਦੇ ਆ।
ਜਿਸ
ਇਹ ਆ ਵੀ ਇਹਨਾਂ ਦਾਣੇ ਦੂਣੇ ਆਂਦੇ ਖਾਣ ਜੋਗੇ, ਹੁਣ ਉੱਤੇ ਵੀ ਜਾਂਦੇ ਲੱਗੇ।
ਆ ਆਪ ਜੀ ਦਾ ਸ- ਨਾਮ ਦੱਸ ਦਿਓ ਤੇ ਪਿੰਡ।
ਮੇਰਾ ਨਾਮ ਜੀ ਨਿਸ਼ਾਨ ਸਿੰਘ, ਪਿੰਡ ਮਰੜ, son of Darbara Singh.
Mobile number?
Mobile number ਸੱਤਰ ਅੱਠ ਸਤੱਤਰ ਸਤਾਹਠ ਤਿੰਨ ਸੌ ਤੇਰਾਂ।
ਸੰਜੀ, ਇਹ ਭਾਈ ਸਾਹਿਬ ਜੀ ਦਾ ਮੋਬਾਈਲ ਨੰਬਰ ਆ। ਅਸੀਂ ਇਸ ਟਾਈਮ ਪਿੰਡ ਅ, ਖਲੋਤੇ ਆ, ਮਰੜ ਦੇ ਵਿੱਚ ਖਲੋਤੇ ਆ। ਇਹ ਹਰੀਕੇ ਪੱਤਨ ਦੇ ਨਾਲ ਹੀ ਪਿੰਡ ਵਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ। ਤੇ ਭਾਈ ਸਾਹਿਬ ਜੀ ਦੱਸਦੇ ਆ ਕਿ ਇੱਕੋ ਕਿੱਲਾ ਮੇਰੀ ਜ਼ਮੀਨ ਸੀਗੀ, ਠੀਕ ਹੈ ਜੀ, ਉਹਦੇ ਨਾਲ ਚਲੋ ਮਾੜਾ ਮੋਟਾ ਦਾਣਾ ਫੱਕਾ ਮੈਂ ਲੈ ਆਉਂਦਾ ਸੀਗਾ ਤੇ ਸਾਰਾ ਸਾਲ ਖਾ ਖਾਂਦੇ ਸੀਗੇ, ਪਰ ਇਸ ਦਰਿਆ ਨੇ, ਇਸ ਪਾਣੀ ਨੇ ਇਹਦੀ ਜਿਹੜੀ ਕਿੱਲਾ ਇੱਕ ਜ਼ਮੀਨ ਸੀਗੀ ਉਹ ਵੀ ਆਪਣੇ ਦੇ ਵਿੱਚ ਲ- ਅਹ ਵਹਾ ਲਈ ਆ। ਪਤਾ ਨਹੀਂ ਕਿੰਨੀ ਕੁ ਦਰਿਆ ਨੂੰ ਕਿੰਨੀ ਕੁ ਅਹ ਜਿਹੜਾ ਹੈਗਾ ਵਾ ਇਹ ਦੇਵਤੇ ਨੂੰ ਭੁੱਖ ਸੀਗਾ ਵੀ ਇਸ ਅਹ, ਸਿੰਘ ਦੀ ਇੱਕ ਕਿੱਲਾ ਲੈ ਕੇ ਵੀ ਨਹੀਂ ਵੀ ਉਹਦਾ ਸਰਿਆ ਨਹੀਂ ਆ। ਸੋ ਮੈਂ ਇਸ ਵੀਰ ਜੀ ਦਾ ਨੰਬਰ ਇਸ ਕਰਕੇ ਬੋਲਿਆ ਵੀਡੀਓ ਦੇ ਵਿੱਚ, ਕੋਈ ਵੀਰ ਭਰਾ ਦਾਨੀ ਸੱਜਣ ਕੋਈ ਇਹਨਾਂ ਦੀ ਸਹਿਯੋਗ ਦੇਣਾ ਚਾਹੁੰਦਾ ਹੋਵੇ, ਇਹਨਾਂ ਦੀ ਹੈਲਪ ਕਰਨੀ ਚਾਹੁੰਦਾ ਹੋਵੇ ਤਾਂ ਸਿੱਧਾ ਭਾਈ ਸਾਹਿਬ ਜੀ ਨੂੰ ਫੋਨ ਲਾ ਸਕਦਾ ਵਾ। ਅਤੇ ਦੇਖ ਸਕਦੇ ਕਿੱਦਾਂ ਪਾਣੀ ਵਾਲੀਆਂ ਅਗਨਵੋਟਾਂ ਅਹ, ਚੱਲ ਰਹੀਆਂ ਵਾ, ਇਧਰੋਂ ਸਮਾਨ ਉਧਰ ਲੈ ਕੇ ਜਾਣ ਵਾਸਤੇ ਅਹ, ਅਗਨਵੋਟਾਂ ਦੀ ਯੂਜ਼ ਹੋ ਰਹੀ ਆ। ਤੇ ਆ ਸਾਡੀਆਂ ਮਾਵਾਂ ਭੈਣਾਂ ਵਾ, ਇਹ ਵੀ ਇੱਥੇ ਸੇਵਾ ਨਿਭਾ ਰਹੀਆਂ ਵਾ, ਇਹ ਤੋੜੇ ਭਾ ਰਹੀਆਂ ਵਾ।
ਸੇਵਾ ਨਮਾ ਬੜੀ ਸੇਵਾ ਜੀ ਬਾਬਾ ਜੀ, ਬਹੁਤ ਸੇਵਾ ਮਹਾਰਾਜ ਦੀ ਕਿਰਪਾ ਨਾਲ ਸੰਗਤ ਦੇ ਚਰਨ ਪਏ ਸਾਡੇ ਨਗਰ 'ਚ, ਤੇ ਜਿਸ ਕਰਕੇ ਨਗਰ ਬਚਦਾ ਰਿਹਾ ਸਾਡਾ।
ਹਾਂਜੀ। ਵਾਹਿਗੁਰੂ। ਵਾਹਿਗੁਰੂ।
ਬਾਕੀ ਆਹ ਸਰਪੰਚ ਸਾਹਿਬ ਦਾ ਘਰ ਸੀਗਾ, ਆਹ ਮੇਰੇ ਚਾਚਿਆਂ ਦਾ ਸੀਗਾ ਪਿੱਛੇ, ਇਹਨਾਂ ਦਾ ਨਿਰਮਲ ਸੋਹਣਾ ਦਾ ਉਹ।
ਅੱਛਾ ਜੀ। ਅੱਛਾ। ਅੱਛਾ।
ਬਾਕੀ ਇਹ ਤਾਂ ਇੰਨਾ ਕੁ ਜ਼ਿਆਦਾ ਹੋ ਗਿਆ ਸੀ ਬਾਬਾ ਜੀ, ਇੰਨੀ ਸੱਟ ਇੱਥੇ ਆ ਗਈ ਨਾ, ਜੇ ਭੁੱਲਰ ਸਾਹਿਬ ਜਾਂ ਡੀਸੀ ਸਾਹਿਬ ਸਾਹਿਬ ਨਹੀਂ ਨਹੀਂ ਘਰ ਨਹੀਂ ਸੀਗਾ, ਮਤਲਬ ਸੱਟ ਪਾਣੀ ਦੀ ਐ ਨੂੰ ਆ ਗਈ ਸੀ ਜ਼ਿਆਦਾ, ਤੇ ਇਹਨੇ ਇੱਕ ਦਿਹਾੜੀ 'ਚ ਲੈ ਜਾਣਾ ਸੀ ਸਾਨੂੰ ਇੱਧਰ ਨੂੰ।
ਨਹੀਂ, ਇੱਥੇ ਘਰ ਸੀਗਾ ਕਿਸੇ ਦਾ? ਹਾਂਜੀ। ਅੱਛਾ ਅੱਛਾ। ਵਾਹਿਗੁਰੂ, ਸਹੀ ਗੱਲ ਹੈ ਜੀ। ਤੇ ਆਹ ਕੀ ਅੱਜ ਆ ਜਿਹੜੀਆਂ ਇੱਟਾਂ ਲੱਗੀਆਂ, ਇਹ ਕੰਧ ਵਾ ਕੀਤੀ ਹੈ ਕਿ ਜਾਂ ਇਹ ਦਰਿਆ ਨੂੰ ਕੰਧ ਮਾਰੀ ਸੀਗੀ ਵੀ ਅ, ਪਾਣੀ ਨਾ ਗਿਆ ਹੋਵੇ, ਹਨਾ?
ਆ ਦੋ ਦਿਨਾਂ 'ਚ ਸਿੱਟਿਆ ਆ ਵੇਖੋ, ਇਹ ਪਹਿਲੋਂ ਕੰਧ ਕੀਤੀ ਸੀਗੀ। ਹਾਂਜੀ ਹਾਂਜੀ। ਬਾਕੀ ਭੁੱਲਰ ਸਾਹਿਬ ਨੇ ਬਹੁਤ ਸਾਡੀ ਹੈਲਪ
ਹਾਂਜੀ, ਹੋਰ ਮਾਤਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀਤੀ ਆ।
ਹੋਰ ਸੁਣਾ?
ਹੋਰ ਠੀਕ ਠਾਕ ਜੀ?
ਵਧੀਆ ਵਧੀਆ।
ਹਾਂ, ਆ ਸਾਡੀਆਂ ਮਾਵਾਂ ਵੀ ਆਈਆਂ, ਸੇਵਾ ਕਰਨ ਆਈਆਂ।
ਬਾਕੀ ਭੁੱਲਰ ਸਾਹਿਬ ਆਪ ਖੁਦ ਆਉਂਦੇ ਰਹੇ ਨੇ ਇੱਥੇ,
ਆ ਸੇ ਆਪਣੇ ਮਾਰਿਆ ਲੱਗੇ।
ਅੱਛਾ।
ਤੋੜੇ ਚਕਾਉਂਦੇ ਰਹੇ ਨਾਲ ਚਿੱਕੜ ਖੋਬਿਆਂ ਦੇ ਵਿੱਚ। ਬਾਕੀ ਕਾਰ ਸੇਵਾ ਬਾਬਾ ਜੀ ਨੇ ਬਹੁਤ ਜ਼ਿਆਦਾ ਹੀ ਸਾਨੂੰ ਸਹਿਯੋਗ ਦਿੱਤਾ।
ਬਹੁਤ ਮੰਦਾ ਹੀ ਹਾਲ ਹੈ ਕਿ ਬਹੁਤ ਮੰਦਾ ਹੀ ਹਾਲ ਆ,
ਕਿੱਦਾਂ ਮਾਤਾ, ਕੀ ਕਹਿੰਦੇ?
ਬਹੁਤ ਮੰਦਾ ਹਾਲ ਆ ਇੱਥੇ ਬਹੁਤ ਜੀ।
ਅੱਛਾ, ਤੁਸੀਂ ਮਾਤਾ ਜੀ ਕਿੱਦਣ ਦੇ ਆਏ ਇੱਥੇ ਸੇਵਾ 'ਚ?
ਮੈਂ ਤੇ ਅੱਜ ਹੀ ਆਈ, ਮੈਂ ਚੋਣੇ ਕਿਆ ਤੋਂ ਹਾਂ, ਅੱਜ ਹੀ ਆਈ, ਸੇਵਾ ਕਰਨੀ ਆਏ ਬਸ।
ਅੱਛਾ ਅੱਛਾ। ਆ ਵੇਖੋ, ਸਾਡੀਆਂ ਬਜ਼ੁਰਗ ਮਾਵਾਂ ਵੀ ਹੜ੍ਹ ਪੀੜਤ ਪਰਿਵਾਰਾਂ ਦੀ ਮਦਦ ਕਰਨ ਆਈਆਂ।
ਹਾਂ,
ਮਾਤਾ, ਤੁਹਾਡਾ ਕਿਹੜਾ ਪਿੰਡ ਆ?
ਇਹੋ ਮਾਇੜੀ।
ਮਰੜ ਪਿੰਡ ਵਾ।
ਇਹਦੇ ਮਰੜੀ, ਹਾਂ, ਮਰੜਾਂ ਦੀ।
ਹਾਂ, ਮਾਇੜ ਮਾਇੜ।
ਵਾਹਿਗੁਰੂ। ਤੇ ਮਾਤਾ, ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਸੇਵਾ ਨਿਭਾਉਂਦਿਆਂ ਨੂੰ?
ਇੱਥੇ ਵਾਹਵਾ ਦਿਨ ਹੋ ਗਏ ਆ। ਕਿੰਨੇ
ਅੱਛਾ।
ਇਹ ਨਾ ਦਸ ਦਿਨ ਤੋਂ ਉੱਪਰ ਹੋ ਗਿਆ ਜੀ ਆਹ ਪ੍ਰੋਸੈਸ ਚੱਲਦੇ ਆ,
ਕੁ ਦਿਨ ਪੁੱਤ? ਪਿਛਲੇ ਸ਼ਨੀਵਾਰ ਜਿੱਤੇ ਬਾਰਾਂ ਤੇਰਾਂ ਦਿਨ ਹੋ ਗਏ ਆ।
ਤੇਰਾਂ ਦਿਨ ਹੋ ਗਏ ਆ।
ਅੱਛਾ, ਤੇਰਾਂ ਦਿਨ ਹੋ ਗਏ ਆ। ਤੇਰਾਂ ਦਿਨਾਂ ਤੋਂ ਇੱਥੇ ਢਾਹ ਲੱਗ ਰਹੀ ਹੈ ਨਾ?
ਹਾਂਜੀ। ਬਾਕੀ ਸਾਨੂੰ ਐਵੇਂ ਅੱਜ ਅਸੀਂ ਜੋ ਮਰਜ਼ੀ ਕਹੀਏ ਨਾ, ਸਾਨੂੰ ਬਾਬਿਆਂ ਨੇ ਬਹੁਤ ਸਹਿਯੋਗ ਬਹੁਤ ਹੀ ਜ਼ਿਆਦਾ ਦਿੱਤਾ।
ਉਹ ਤਾਂ ਆਪਣੇ ਤੇ ਰੱਬ ਵਾਓ ਕੇ।
ਬਾਕੀ ਭੁੱਲਰ ਸਾਹਿਬ ਨੇ ਵੀ ਸਾਡੀ ਬਹੁਤ ਬਾਂਹ ਫੜੀ ਆ।
ਚਲੋ
ਆਹ ਮਸ਼ੀਨਾਂ ਜਿਹੜੀ ਉਹ ਮਸ਼ੀਨ ਇੱਕ ਵਿੱਚ ਚੱਲਦੀ ਪਈ ਜੇ,
ਤੇ ਵਾਹਿਗੁਰੂ, ਜਿੰਨੇ ਛੱਤਾਂ ਛੁੱਤਾਂ ਡਿੱਗੀਆਂ ਕੋ ਮਿਲਦਾ ਕੁਛ ਕਿ ਨਹੀਂ? ਸਾਡੀਆਂ ਛੱਤਾਂ ਬਾਲਿਆਂ ਡਿੱਗ ਪਈਆਂ ਤਿੰਨਾਂ ਕੋਠਿਆਂ ਤੇ।
ਵਾਹਿਗੁਰੂ, ਹੁਣ ਮੀਂਹਾਂ ਚ ਹੁਣ ਡਿੱਗੀਆਂ?
ਮੀਂਹ ਬਹੁਤ ਜ਼ਿਆਦਾ।
ਕੋਈ ਗੱਲ ਨਹੀਂ ਮਾਤਾ।
ਉਹ ਜਿਹੜੀ ਮਸ਼ੀਨ ਭੁੱਲਰ ਸਾਹਿਬ ਨੇ ਦਿੱਤੀ ਸਾਨੂੰ, ਉਹ ਜਿਹੜੀ ਵਿੱਚ ਚੱਲਦੀ ਪਈ ਆ, ਉਹ ਚੱਲਦੀ ਪਈ ਆ।
ਕਿਹੜੀ ਮਸ਼ੀਨ ਆ? ਅੱਛਾ, ਆਹ ਖੱਟੀ ਮਸ਼ੀਨ ਚੱਲਦੀ ਪਈ ਆ। ਆਹ ਵੇ।
ਉਹ ਆ ਸਾਰਾ ਅਸੀਂ ਵੱਢ ਕੇ ਉਹਦੇ ਨਾਲ ਉਹਦੀ ਸੱਟ ਥੋੜੀ ਜਿਹੀ ਮੁਵਾ ਉਧਰ ਕੀਤਾ,
ਅੱਛਾ ਅੱਛਾ, ਮਤਲਬ ਆਹ ਵੀ ਆਹ ਵੀ ਚੀਜ਼ ਵੱਡੀ ਆ, ਮੰਡ ਸਾਰਾ ਵੱਢਿਆ ਇੱਥੋਂ ਕਰੀਰ।
ਉਹ ਵੱਢ ਕੇ, ਹਾਂਜੀ, ਉਹ ਵੱਢ ਕੇ ਉਹਦੇ ਨਾਲ ਫੇਰ ਉਧਰ ਨੂੰ ਪਾਣੀ ਕੀਤਾ, ਨਹੀਂ ਤੇ ਪਿੰਡ ਸਾਡੇ ਨੂੰ ਲੈ ਗਿਆ ਸੀ ਉਧਰ।
ਅੱਛਾ
ਸਾਨੂੰ ਉਹ ਲਾਲਜੀਤ ਭੁੱਲਰ ਸਾਹਿਬ ਨੇ ਬੜੀ ਸਪੋਰਟ ਕਰੀ, ਪੰਦਰਾਂ ਲੱਖ ਰੁਪਏ ਦੇ ਵਿੱਚ ਉਹ ਮਸ਼ੀਨ ਸਾਨੂੰ ਭੇਜੀ ਆ।
ਅੱਛਾ
ਤੇ ਇਹ ਨਗਰ ਵਾਸਤੇ ਹੀ ਵੀ ਨਗਰ ਦਾ ਭਲਾ ਜੀ।
ਅੱਛਾ ਜੀ, ਆ ਸਿੰਘ ਸਾਹਿਬ ਦੱਸ ਰਹੇ ਆ ਕਿ ਉਹ ਜਿਹੜੀ ਆ ਦੇਖ ਰਹੇ ਜੇ ਜਿਹੜੇ ਕਰੀਰ ਵਾ, ਇਹਦੇ ਨਾਲੋਂ ਨਾਲੋਂ ਮਿੱਟੀ ਲਾਈ ਗਈ ਆ ਤਾਂ ਜੋ ਜਿਹੜਾ ਦਰਿਆ ਦਾ ਵਹਾਅ ਵਾ ਪਰਲੇ ਬੰਨੇ ਹੋ ਜੇ ਤੇ ਇਧਰਲੇ ਬੰਨੇ ਦਰਿਆ ਵਾ ਜਿਹੜਾ ਘਰਾਂ ਦੀ ਜਿਹੜੀ ਜ਼ਮੀਨ ਵਾ ਉਹਨੂੰ ਆਪਣੇ ਵਿੱਚ ਨਾ ਲੈ ਕੇ ਜਾਵੇ। ਸੋ ਮੈਂ ਬੇਨਤੀ ਕਰਨਾ ਚਾਹਾਂਗਾ ਹੋਰ ਪੰਜਾਬ ਦੇ ਜਾਇਆਂ ਅੱਗੇ ਕਿ ਜਿਹੜੀਆਂ ਆਪਾਂ ਹੋਰ ਸੇਵਾਵਾਂ ਕਰਦੇ ਹਾਂ ਉਹ ਥੋੜ੍ਹੀਆਂ ਰੋਕ ਕੇ ਤੇ ਮੰਡ ਏਰੀਏ ਦੇ ਵਿੱਚ ਜਿਹੜੇ ਲੋਕ ਪ੍ਰਭਾਵਿਤ ਹੋਏ ਹੜ੍ਹਾਂ ਨਾਲ ਉਹਨਾਂ ਦੀ ਮਦਦ ਕੀਤੀ ਜਾਵੇ। ਤੇ ਭਾਈ ਜੀ, ਇੱਥੇ ਕਿਹੜੀ ਕਿਹੜੀ ਚੀਜ਼ ਦੀ ਲੋੜ ਵਾ?
ਇੱਥੇ ਬਾਬਾ ਜੀ ਅਜੇ ਤਾਂ ਵਾਹਿਗੁਰੂ ਦੀ ਕਿਰਪਾ ਜੀ, ਹੁਣ ਤਾਂ ਬਹੁਤ ਕਿਰਪਾ ਹੋਈ ਆ।
ਅੱਛਾ ਜੀ, ਨਹੀਂ ਕੋਈ ਮਿੱਟੀ ਦੀ ਲੋੜ ਆ, ਕੋਈ ਤੋੜਿਆਂ ਦੀ ਲੋੜ ਵਾ?
ਬਾਕੀ ਅਜੇ ਨਹੀਂ ਗੀ ਲੋੜ, ਜੇ ਲੋੜ ਹੋਈ ਤੇ ਅਸੀਂ ਜ਼ਰੂਰ ਦੱਸਾਂਗੇ ਤੁਹਾਨੂੰ।
ਹੂੰ ਹਾਂਜੀ
ਅਜੇ ਤਾਂ ਵੈਸੇ ਕੋਈ ਸਾਨੂੰ ਐਡੀ ਨਹੀਂ ਗੀ ਜ਼ਰੂਰਤ, ਹੁਣ ਆਹ ਵੱਜ ਗਿਆ ਤੇ ਕੁਛ ਉਸ ਤੋਂ ਮਗਰੋਂ ਅਸੀਂ ਪੱਥਰ ਪੁੱਥਰ ਲਵਾਉਣ ਦੀ ਕੋਸ਼ਿਸ਼ ਕਰਾਂਗੇ, ਇਹਦੇ ਬੰਨ ਬੁੰਨ ਬਣਾਉਣ ਦੀ ਪੱਕੀ।
ਹਾਂਜੀ। ਅੱਛਾ ਜੀ, ਵਾਹਿਗੁਰੂ।
ਬਾਕੀ ਪਾਤਸ਼ਾਹ ਦੇ ਉਹਦੇ ਰੰਗ ਨਿਆਰੇ, ਉਹਨੂੰ ਪਤਾ ਕੀ।
ਸੰਗਤ ਨੇ ਪੂਰਾ ਸਾਥ ਦਿੱਤਾ ਫਿਰ।
ਬਹੁਤ ਜੀ ਬਹੁਤ ਜ਼ਿਆਦਾ ਸਾਨੂੰ ਸੰਗਤ ਬਾਬੇ ਸਰਹਾਲੀ ਸਾਹਿਬ ਵਾਲਿਆਂ ਨੇ, ਬਾਬਾ ਸੁਰ ਸਿੰਘ ਸਾਹਿਬ ਵਾਲੇ ਆਪ ਖੁਦ ਇੱਥੇ ਮੌਜੂਦ ਆਏ ਨੇ, ਬਾਬਾ ਅਵਤਾਰ ਸਿੰਘ ਜੀ ਤਰਨਤਾਰਨ ਸਾਹਿਬ ਵਾਲੇ, ਬਾਬਾ ਜਗਤਾਰ ਸਿੰਘ ਜੀ ਮਹਾਰਾਜ ਜੀ, ਉਹਦੀ ਵੀ ਸੇਵਾ ਰਾਤ ਭਰ ਦਿਨ ਚੱਲੀ ਸਾਡੇ ਨਾਲ, ਬਹੁਤ ਸਹਿਯੋਗ ਦਿੱਤਾ ਨੇ।
ਹੂੰ ਅੱਛਾ, ਵਾਹਿਗੁਰੂ, ਚਲੋ ਧੰਨਵਾਦ। ਇਹ ਵੀ ਪਿੰਡ ਦੇ
ਬਾਕੀ ਨਗਰ ਨੇ, ਆਸੇ ਪਾਸੇ ਸੰਗਤਾਂ ਨੇ, ਵੀਰਾਂ ਭੈਣਾਂ ਨੇ ਬਹੁਤ ਜ਼ਿਆਦਾ ਸਾਡਾ ਸਹਿਯੋਗ ਕੀਤਾ।
ਵਾਹਿਗੁਰੂ, ਨਹੀਂ ਤੇ ਪਿੰਡ ਸਾਰਾ ਰੁੜ ਜਾਣਾ ਸੀ ਜੇ।
ਹਾਂਜੀ ਹਾਂਜੀ, ਸਾਨੂੰ ਪ੍ਰਸ਼ਾਸਨ ਤੇ ਕਹਿੰਦਾ ਸਮਾਨ ਚੱਕੋ, ਲੇਕਿਨ ਇਹ ਮਾਰ ਬਾਬੇ ਮਹਾਂਪੁਰਸ਼ ਕਹਿੰਦੇ ਨਹੀਂ ਚੱਕਣਾ।
ਅੱਛਾ,
ਉਹਨਾਂ ਕਿਹਾ ਨਹੀਂ ਚੱਕਣਾ ਤੇ ਵਾਕਿਆ ਨਹੀਂ ਚੱਕਣ ਯੋਗ ਸਾਨੂੰ ਕਰ।
ਆ ਨਹੀਂ ਤੇ ਦੋ ਦਿਨਾਂ 'ਚ ਸਾਰਾ ਢਾਹ ਲੈਣਾ ਸੀਗਾ। ਆ ਤੇ ਸਿੰਘ ਜੀ,
ਆਹ ਵੇਖ ਲਓ ਤੁਸੀਂ, ਉਹ ਕਿੱਲਾ ਥਾਂ ਦਾ ਹਿਸਾਬ ਨਾਲ ਉਹ ਜਬੈਦੀ ਤੱਕ ਸਾਰਾ ਇਹਨੇ ਸਿੱਟਿਆ, ਉਹ ਪਿੱਪਲ ਤੱਕ।
ਅੱਛਾ, ਆਹ ਸਫੈਦੇ ਤੋਂ ਲੈ ਕੇ ਸਾਰਾ ਸੁੱਟ ਲਿਆ ਵਾ। ਅੱਛਾ, ਕਿ ਆਹ ਪਿੱਪਲ ਤੱਕ ਸੁੱਟ ਲਿਆ ਹਨਾ?
ਇਹ ਦੋ ਦਿਨਾਂ ਦੀ ਸਿੱਟਤਾ ਇਹਨੇ।
ਆ ਪਿੱਪਲ ਵੀ ਮੇਰੇ ਹਿਸਾਬ ਨਾਲ ਵਿੱਚ ਆ ਹੀ ਜਾਣਾ ਸੀਗਾ ਕਿ।
ਔਰ ਬੜਾ ਜ਼ੋਰ ਲਾਇਆ ਉਹਨੂੰ ਪਿੱਪਲ ਨੂੰ, ਉੱਥੇ ਪੱਥਰ ਸੀਗੇ ਪਹਿਲੋਂ ਨੋਚਾਂ ਉੱਥੇ, ਇਸ ਕਰਕੇ ਉਹ ਨਹੀਂਗਾ ਪਤਾ ਨਹੀਂ ਉੱਥੇ ਵੀ ਕੀ ਕਿਰਪਾ ਪਾਤਸ਼ਾਹ ਦੀ, ਬਹੁਤ ਜੋਤਰਾ ਉਹਨੂੰ ਲਾਇਆ ਨੇ, ਲੇਕਿਨ ਉਹ ਮਹਾਰਾਜ ਨੇ ਬਚਾਈ ਰੱਖਿਆ।
ਹਾਂ, ਅੱਛਾ, ਹੂੰ ਵਾਹਿਗੁਰੂ। ਆ ਤੇ ਆ ਆ ਤੁਸੀਂ ਦੇਖ ਸਕਦੇ ਜੇ ਸੰਗਤ ਦੇ ਸਹਿਯੋਗ ਨਾਲ, ਸੰਤਾਂ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਇੱਥੇ ਤੋੜੇ ਲਾਏ ਆ, ਜਾਲ ਬੰਨ੍ਹ ਕੇ ਤੋੜੇ ਲਾਏ ਆ। ਤੇ ਨਹੀਂ ਤੇ ਆ ਵੇਂਦਾ ਵੇਂਦਾ ਸੰਗਤ ਕਹਿ ਰਹੀ ਸੀ ਵੀ ਸਾਡਾ ਜਿਹੜਾ ਪਿੰਡ ਵਾ ਉਹਨੂੰ ਢਾਹ ਲੱਗਣੀ ਸ਼ੁਰੂ ਹੋ ਗਈ ਤੇ ਘਰਾਂ ਤੱਕ ਵੀ ਮਾਰ ਪੈ ਜਾਣੀ ਸੀ, ਜ਼ਮੀਨਾਂ ਤੇ ਮਾਰ ਅੱਗੇ ਵੀ ਵੱਜ ਗਈ ਹੈ ਜ਼ਮੀਨਾਂ ਤੇ, ਪਰ ਇਸ ਪਿੰਡ ਦੇ ਵਿੱਚ, ਮਰੜ ਪਿੰਡ ਦੇ ਵਿੱਚ ਜਿਹੜੇ ਘਰ ਵਾ ਉਹ ਵੀ ਮਾਰ ਹੇਠਾਂ ਆ ਜਾਣੇ ਸੀ ਜੇਕਰ ਸੰਤ ਮਹਾਂਪੁਰਸ਼ ਜਾਂ ਨਗਰ ਜਾਂ ਲਾਗੇ ਬੰਨੇ ਦੇ ਵੀਰ ਭਰਾ ਜਾਂ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ, ਜਿਹੜੇ ਆਮ ਆਦਮੀ ਦੇ ਕੈਬਨਿਟ ਮੰਤਰੀ ਆ, ਉਹ ਇੱਥੇ ਸਾਥ ਨਾ ਦਿੰਦੇ ਤਾਂ ਜਿੱਥੇ ਉਹਨਾਂ ਦੀ ਸ- ਸੰਗਤ ਅਹ ਕਹਿੰਦੇ ਹੁੰਦੇ ਆ ਵੀ ਮੰਤਰੀਆਂ ਦੀ ਸੋਭਾ ਕਰਨੀ ਬਣਦੀ ਆ, ਉੱਥੇ ਆਪਾਂ ਆਪਾਂ ਨੂੰ ਕਰਨੀ ਵੀ ਚਾਹੀਦੀ ਆ, ਕਿਉਂਕਿ ਇਸ ਪਿੰਡ ਵਾਸਤੇ ਉਹ ਮਸੀਹਾ ਬਣ ਕੇ ਆਏ ਆ, ਸਾਧੂ ਮਸੀਹਾ ਬਣ ਕੇ ਆਏ ਆ, ਲਾਲਜੀਤ ਭੁੱਲਰ ਜੀ ਮਸੀਹਾ ਬਣ ਕੇ ਆਏ ਆ ਤੇ ਇੱਕ ਦੂਜੇ ਦਾ ਸਾਥ ਦੇ ਰਹੇ ਆ। ਤੁਸੀਂ ਦੇਖ ਸਕਦੇ ਜੇ ਆਹ ਘਰ ਵਾ, ਇਸ ਘਰ ਨੇ ਆਪਣੇ ਬੂਹੇ ਖੋਲ ਦਿੱਤੇ ਆ। ਇਸ ਘਰ ਦੇ ਵਿੱਚੋਂ ਦੀ ਆ ਮਿੱਟੀ ਦੀਆਂ ਟਰਾਲੀਆਂ ਲੰਘਦੀਆਂ ਵਾ ਇਸ ਘਰ ਦੇ ਵਿੱਚੋਂ ਦੀ। ਅੱਛਾ, ਤੁਹਾਡਾ ਘਰ ਵਾ?
ਆਪਣੇ ਆ ਦੀ ਫਿਰ ਇਹ ਘਰ ਫਿਰ ਗੇਟ ਖੋਲ ਤੇ ਵੀ ਜੇ ਰੁੜ ਗਿਆ ਤਾਂ ਵੀ ਜਰਾਂਗੇ।
ਵਾਹਿਗੁਰੂ। ਤੇ ਬਾਬੇ ਰੋਡ ਜਾਣਾ ਸੀ ਜੇ ਨਾ ਆਉਂਦਿਆਂ ਕੋਈ ਸਾਥ ਦਿੰਦਾ, ਇੱਕ ਅੱਧਾ ਦਿਨ ਵੀ ਲੇਟ ਹੋ ਜਾਂਦਾ ਤਾਂ।
ਉਹ ਇੱਕ ਦੋ ਦਿਨ ਲੇਟ ਹੋ ਜਾਂਦੇ, ਬਾਬਾ ਜੀ ਗਿਆ ਸੀ ਕੰਮ ਤੇ ਬਾਕੀ ਫੇਰ ਇਹ ਗੇਟ ਖੋਲੇ ਵੀ ਜੇ ਨਗਰ ਵੀ ਰੁੜਦਾ ਤੇ ਇਹਨੂੰ ਸਾਡਾ ਫੇਰ ਬਣ ਜੂ।
ਘਰ ਵੀ ਗਿਆ ਸੀ। ਆਹੋ, ਜੇ ਘਰ ਜੇ ਨ- ਘਰ ਹੀ ਨਾ ਰਿਹਾ ਤੇ ਫਿਰ ਫਿਰ ਵੀ ਜਰਨਾ ਵਾ।
ਲਿਆ ਫੇਰ ਕੀ ਰਹਿਣਾ।
ਵਾਹਿਗੁਰੂ।
ਇਸ ਕਰਕੇ ਫਿਰ ਗੇਟ ਵੀ ਖੋਲ ਤੇ ਸਭ ਕੁਛ ਸਾਰੇ ਨਗਰ ਦੇ ਹੀ ਗੇਟ ਹਿਸਾਬ ਨਾਲ ਇਸ ਟਾਈਮ ਖੁੱਲੇ ਆ, ਜਿੱਧਰ ਦੀ ਮਰਜ਼ੀ ਕੋਈ ਆਵੇ, ਜਿੱਧਰ ਦੀ ਮਰਜ਼ੀ ਕੋਈ ਜਾਵੇ।
ਵਾਹਿਗੁਰੂ। ਚਲੋ। ਅੱਛਾ, ਉਹਦਾ ਇੱਧਰ ਨੂੰ ਕੋਈ ਗਲੀ ਗੁਲੀ ਪੈਂਦੀ ਇੱਧਰ ਨੂੰ?
ਗਲੀ ਆ ਵੇਖੋ ਨਾਲ ਦੀ ਆਉਂਦੀ ਆ ਘੁੰਮ।
ਅੱਛਾ, ਉੱਤੋਂ ਦੀ ਆਉਂਦੀ, ਪਰਾਂ ਦੀ ਆਉਂਦੀ ਆ?
ਨਹੀਂ ਨਹੀਂ, ਆਹ ਆਪਣੇ ਗੇਟ ਅੱਗੋਂ ਦੀ ਆਂਦੀ ਆਉਂਦੀ ਆ।
ਅੱਛਾ ਅੱਛਾ, ਪਰੋਂ ਦੀ ਆਉਂਦੀ ਆ। ਤੇ ਹੁਣ
ਉਹਦੀ ਟਰੈਕਟਰ ਵੱਡੇ ਮੁੜਦੇ ਮਰਦੀਆਂ ਨਹੀਂ ਟਰਾਲੀਆਂ, ਫਿਰ ਐਂ ਹੀ ਕੱਢਣ ਲੱਗ ਗਏ।
ਅੱਛਾ ਅੱਛਾ, ਇਹਦੀ ਘਰ ਦੇ ਥਾਣੀ ਆ। ਵੇਖੋ ਸੰਜੀ ਵੀ ਇਸ ਵੀਰ ਭਰਾ ਵੀਰ ਨੇ ਆਪਣੇ ਘਰ ਦੇ ਗੇਟ ਹੀ ਖੋਲ ਦਿੱਤੇ ਆ। ਹੁਣ ਆ ਜਿਹੜੇ ਟਰੈਕਟਰ ਟਰਾਲੀ ਜਿਹੜੇ ਲੰਘਦੇ ਆ, ਇਹਨਾਂ ਦੇ ਘਰ ਦੇ ਵਿੱਚੋਂ ਦੀ ਲੰਘਦੇ ਆ। ਠੀਕ ਆ ਜੀ। ਇਹ ਅ, ਕੋਈ ਗਲੀ ਨਹੀਂ ਆ, ਇਹ ਕੋਈ ਸੜਕ ਨਹੀਂ ਆ, ਇਹ ਵੀਰ ਦਾ ਇਸ ਦਾ ਘਰ ਵਾ। ਪਰ ਇਸ ਵੀਰ ਨੇ ਕਿਹਾ ਕਿ ਜੇ ਮੇਰਾ ਘਰ ਹੀ ਰੁੜ ਜਾਂਦਾ ਪਾਣੀ ਦੇ ਵਿੱਚ ਫਿਰ ਵੀ ਜਾਣਾ ਸੀਗਾ। ਹੁਣ ਮੇਰੇ ਘਰ ਦੇ ਵਿੱਚੋਂ ਦੀ ਜੇਕਰ ਸੰਗਤ ਦੇ ਪੈਰ ਪੈ ਜਾਣਗੇ, ਸੰਗਤ ਆਪਣੀ ਅ, ਜਿਹੜੇ ਆ ਮਸ਼ੀਨਰੀ ਲੈ ਕੇ ਲੰਘ ਜੂਗੀ ਤੇ ਮੇਰਾ ਕੀ ਘਸ ਜਾਣਾ ਵਾ, ਅ, ਸਾਡਾ ਹੀ ਭਲਾ ਹੋਣਾ ਇਹਦੇ ਵਿੱਚ। ਤੇ ਆ ਮਸ਼ੀਨਰੀ ਲੈ ਕੇ ਜਾ ਰਹੇ। ਭਾਜੀ, ਇਹ ਕੀ ਆ? ਇਹ
ਇਹ ਲੈਵਲ ਆ
ਇਹ ਲੈਵਲ ਹੈ ਜੀ।
ਲੈਵਲ ਕੀ ਦੱਸਦਾ ਅੱਜ ਦਾ ਲੈਵਲ ਫਿਰ ਕੀ? ਮੈਨੂੰ ਹੁਣ ਇਹਦੀ ਨੌਲੇਜ ਨਹੀਂ ਹੈਗੀ।
ਲੈਵਲ ਦੇਖਿਆ ਵੀ ਪਾਣੀ ਥੱਲੇ ਕਿੰਨਾ ਡੂੰਘਾ ਲੈਵਲ ਹੈ ਜੀ।
ਪਾਣੀ ਡੂੰਘਾਈ ਕਿੰਨੀ।
ਅੱਛਾ, ਕਿੰਨਾ ਡੂੰਘਾ ਇੱਥੇ?
ਇਹ ਹੈਗਾ ਵਾ ਪੰਦਰਾਂ ਪੰਦਰਾਂ ਫੁੱਟ, ਵੀਹ ਫੁੱਟ।
ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਹੈਗਾ ਵਾ। ਠੀਕ ਹੈ ਜੀ। ਇਹ ਲੈਵਲ ਚੈੱਕ ਕਰਨ ਵਾਲੀ ਮਸ਼ੀਨ ਆ।
ਹਾਂਜੀ ਹਾਂਜੀ।
ਇਹ ਕਿੰਨੇ ਕੁ ਦਾ ਜੰਤਰ ਹੈ?
ਇਹ ਜੇ ਅਫਸਰ ਨੂੰ ਪਤਾ ਕਿੰਨੇ ਦਾ ਹੋਣਾ।
ਅੱਛਾ
ਜੰਤਰ ਬਾਬਾ ਜੀ ਬੜੇ ਮਹਿੰਗੇ ਮਹਿੰਗੇ ਆ,
ਮਹਿੰਗੇ ਮਹਿੰਗੇ ਆ ਜੀ।
ਅੱਛਾ, ਇਹ ਰੋਜ਼ ਚੈੱਕ ਕਰਦੇ ਫਿਰ ਲੈਵਲ?
ਜੰਤਰ ਬੜੇ ਮਹਿੰਗੇ,
ਹਾਂਜੀ ਹਾਂਜੀ ਹਾਂਜੀ।
ਤੇ ਅੱਗੇ ਨਾਲੋਂ ਘਟਿਆ ਕਿ ਵਧਿਆ ਵਾ?
ਨਹੀਂ, ਘਟਿਆ ਘਟਿਆ ਗਿਆ।
ਅੱਛਾ, ਕੱਲ ਕਿੰਨਾ ਸੀਗਾ?
ਨਿਕਾਲ ਨਹੀਂ ਕੀਤਾ, ਪਰਸੋਂ ਕੀਤਾ ਜਦੋਂ ਕੀਤਾ ਸੀ ਤੇ ਉਦਾਂ ਪੰਜ ਸੱਤ ਫੁੱਟ ਘਟਦਾ ਹੀ ਆ ਰੋਜ਼।
ਚਲੋ ਵਾਹਿਗੁਰੂ ਚਲ ਮਿਹਰ ਕਰੇ।
ਮਿੱਟੀ ਪਾਉਂਦਾ ਹੁਣ ਥੋੜੀ ਥੋੜੀ।
ਹਾਂਜੀ ਹਾਂਜੀ।
ਆਹ ਦੇਖ ਸਕਦੇ ਜੀ ਟਰਾਲੀਆਂ ਵਿੱਚੋਂ ਦੀ ਘਰ ਦੇ ਵਿੱਚੋਂ ਦੀ ਲੰਘ ਰਹੀਆਂ ਵਾ। ਤੇ ਪਰਲੇ ਬੰਨੇ ਵੀ ਸੰਗਤ ਜੀ ਮੈਂ ਤੁਹਾਨੂੰ ਜਾ ਕੇ ਦਿਖਾਊਂਗਾ ਵੀ ਕਿੱਦਾਂ ਸੰਗਤ ਮਿੱਟੀ ਭਰ ਰਹੀ ਆ, ਸੰਗਤ ਆ ਲੰਗਰ ਲਾ ਰਹੀ ਆ। ਇਹ ਮੇਰੇ ਪੰਜਾਬ ਦੀ ਇੱਕ ਵਡਿਆਈ ਵੀ ਆ ਕਿ ਜਦੋਂ ਕੋਈ ਮੁਸੀਬਤ ਪੈ ਜਾਵੇ ਉੱਥੇ ਫਿਰ ਇਹ ਲੰਗਰ ਵੀ ਲਾ ਦਿੰਦੇ ਆ, ਉੱਥੇ ਇਹ ਹੜ੍ਹ ਲੰਗਰਾਂ ਦੇ ਵੀ ਲਿਆ ਦਿੰਦੇ ਆ। ਆ ਮੇਰੇ ਵੀਰ ਭਰਾ, ਬਾਬਾ ਜੀ ਕੀ ਵਰਤਾ ਰਹੇ ਜੇ? ਜਲ ਨਹੀਂ ਇੱਥੇ ਜਲ?
ਬਾਬਾ ਜੀ ਜੋ ਛਕਣਾ ਜਲ ਛਕੋ, ਪ੍ਰਸ਼ਾਦਾ ਛਕੋ, ਚਾਹ ਛਕੋ, ਹੋਰ ਹੁਕਮ ਕਰੋ ਜੋ ਚਾਹੀਦਾ।
ਨਹੀਂ ਤਾਂ ਧੰਨਵਾਦ ਜੀ ਤੁਹਾਡਾ, ਧੰਨਵਾਦ ਬਹੁਤ ਬਹੁਤ। ਤੇ
ਨਹੀਂ ਐਡੀ ਤੁਸੀਂ ਦੂਰੋਂ ਆਏ ਸਾਡੇ ਕੋਲੇ।
ਅੱਛਾ, ਅਗਲੇ ਬੰਨੇ ਆ। ਨਹੀਂ ਗੱਲ ਨਹੀਂ ਬਾਬਾ ਜੀ, ਬਾਹਰ ਚੱਲ ਜਾਂਦੇ ਆ। ਆ ਵੇਖੋ ਤੁਸੀਂ, ਆ ਪੈੜਾਂ ਪਈਆਂ ਵਾ, ਟਰੈਕਟਰ ਟਰਾਲੀਆਂ ਦੇ ਪੈੜਾਂ ਪਈਆਂ ਵਾ। ਠੰਡਾ ਪਾਣੀ ਦੇ ਦਿਓ, ਇੱਕ ਬੋਤਲ ਦੇ ਦਿਓ। ਬੋਤਲ ਨਹੀਂ ਹੈਗੀ? ਬੋਤਲ ਬੋਤਲ ਦੇ ਦਿਓ ਇੱਕ।
ਬੋਤਲ ਹੈਗੀ
ਠੰਡੇ ਦੀ ਬੋਤਲ ਦੇ ਦਿਓ ਬਸ, ਸਾਡਾ ਸਰ ਜਾਣਾ।
ਬਾਕੀ ਮੈਂ ਬਾਬਾ ਜੀ ਤੁਹਾਡੀਆਂ ਬੜੀਆਂ ਵੀਡੀਓ ਵੇਖਦਾ ਵਾਂ,
ਚਲੋ ਧੰਨਵਾਦ ਜੀ। ਮੈਂ ਉਧਰ ਗਿਆ ਸੀਗਾ, ਮੈਂ ਨਾ ਫਿਰੋਜ਼ਪੁਰ ਏਰੀਆ 'ਚ ਗਿਆ ਸੀਗਾ।
ਫੋਲੋ ਵੀ ਕੀਤਾ ਮੈਂ, ਬੜੀਆਂ ਵੀਡੀਓ ਵੇਖਦੇ ਆ ਬਾਬਾ ਜੀ।
ਚਲੋ ਧੰਨਵਾਦ। ਮੈਂ ਨਾ ਫਿਰੋਜ਼ਪੁਰ ਏਰੀਆ 'ਚ ਗਿਆ ਸੀਗਾ ਤੇ ਮੈਂ ਸਪੈਸ਼ਲ ਕੱਲ ਇਸੇ ਕਰਕੇ ਮੈਂ ਕਿਹਾ ਗਵਾਂਢ ਮੱਥਾ ਵਾ ਤੇ ਦੂਰ ਤੁਰੇ ਫਿਰਨ ਡਿਆ ਮੈਂ।
ਹਾਂਜੀ, ਨਹੀਂ ਨਹੀਂ ਜ਼ਰੂਰ। ਕਿੜੀਆਂ ਵੀ ਆਪਣੇ ਬਹੁਤ ਢਾਹ ਲੱਗੀ ਆ ਕਿੜੀਆਂ,
ਹਾਂ, ਅੱਛਾ, ਕਿੜੀਆਂ ਮੈਂ ਹੋ ਕੇ ਆਉਣਾ। ਕਿੜੀਆਂ ਕਿੱਥੇ ਲੱਗੀ ਹੈ ਟਾਕੇ ਦੇ ਸਾਈਡ?
ਉਧਰ ਵੀ ਨਾ ਕਿੜੀਆਂ ਜਦੋਂ ਤੁਸੀਂ ਜਾਓਗੇ ਨਾ ਕਿੜੀਆਂ ਪਿੰਡ ਨੂੰ, ਤੇ ਜਿਹੜੀ ਬਾਬੇ ਮਾਦਾ ਸ਼ਹੀਦ ਨੂੰ ਆਉਂਦਾ ਰਸਤਾ, ਪਹਿਲੀ ਗੱਲ ਵੀ ਉਹ ਮਜ਼੍ਹਬੀ ਸਿੰਘਾਂ ਦੀ ਬਸਤੀ ਚੱਲ ਜਾਓ, ਉਧਰੋਂ ਤੁਹਾਨੂੰ ਸਾਰਾ ਦਿਖ।
ਹਾਂਜੀ, ਅੱਛਾ ਜੀ,
ਉਹ ਗੁਰਦੁਆਰਾ ਹੀ ਦਰਬਾਰ ਸਾਹਿਬ ਦੇ ਪਿਆ ਇਹਨਾਂ
ਓਕੇ ਓਕੇ।
ਜਿਹੜਾ ਉੱਥੇ ਬਾਬਾ ਦਾ ਕੋਈ ਡੇਰਾ ਬਣਿਆ ਸੀ ਨਾ ਉੱਥੇ,
ਮਹਾਰਾਜ ਕੱਢ ਲਿਆ ਵਿੱਚ।
ਅੱਛਾ ਅੱਛਾ, ਗੁਰਦੁਆਰਾ ਡਿੱਗ ਪਿਆ ਵਾ।
ਉਹ ਵੀ ਡਿੱਗ ਗਿਆ ਵਿੱਚ। ਹਾਂਜੀ,
ਕਿੜੀਆਂ ਕਿੜੀਆਂ ਤੋਂ ਨਹੀਂ ਜਦੋਂ ਜਾਈਏ ਮਰਾਣੇ ਥਾਣੇ ਜਾਈਏ ਤੇ ਸਿੱਧੀ ਜਿਹੜੀ ਆਉਂਦੀ ਹੈ ਠਾਹ ਨੂੰ।
ਜੇ ਆਪਾਂ ਇੱਥੋਂ ਜਾਂਦੇ ਆ ਸਿੱਧਾ ਤੇ ਐ ਸੱਜੇ ਹੀ ਜਾ ਕੇ ਜਿੱਧਰ ਮਜ਼੍ਹਬੀ ਸਿੰਘਾਂ ਦੀ ਬਸਤੀ ਪੈਂਦੀ ਆ ਉਧਰ ਨੂੰ ਜਾ ਕੇ, ਤੇ ਉਧਰ ਵੀ ਸਾਰਾ ਜਿੱਥੇ ਆਰਮੀ ਦਾ ਉਹਨਾਂ ਦਾ ਜੰਗਲਾਤ ਵਾਲਾ ਟਾਵਰ ਲੱਗਾ, ਉਧਰੋਂ ਵੱਢ ਤੇ ਕਮੋ ਵਾਲੇ ਬੰਨੇ ਨਾ।
ਅੱਛਾ, ਹਾਂ, ਅੱਛਾ, ਠੀਕ ਆ। ਅੱਛਾ, ਚੱਲ ਉੱਥੋਂ ਪੁੱਛ ਲੈਨੇ ਆ ਕਿੜੀਆਂ ਵੀ ਪੁੱਛ ਲੈਨੇ ਆ।
ਹਾਂਜੀ, ਆਹ ਵੀ ਇੱਥੋਂ ਵੀ ਦਿਖਦਾ ਪਿਆ ਕਿੜੀਆਂ ਆਵੇ ਨਾਲ ਹੀ ਆਪਣੇ ਜਿੱਥੇ ਰਾਧਾ ਸਵਾਮੀ ਡੇਰਾ ਸਿੱਧੀ ਸੜਕ ਜਾਂਦੀ।
ਕਿੜੀਆਂ ਕਿੜੀਆਂ ਆਹੋ, ਬਸ ਠੀਕ ਆ, ਸਿੱਧੀ।
ਕਿੜੀਆਂ ਹੀ ਲਾ ਕੇ ਆਏ ਬੰਨ ਉੱਥੇ।
ਅੱਛਾ
ਆ ਕਿੜੀਆਂ ਦੇ ਨਾਲ ਹੀ ਉਦੋਂ ਪਹਿਲੇ ਅੱਠਾਂ ਦਿਨਾਂ ਬੜੀਆਂ ਧਰੀਆਂ ਡਿੱਗੀਆਂ ਨਾ
ਹਾਂ,
ਅੱਛਾ ਅੱਛਾ, ਗੁਰਦੁਆਰਾ ਡਿੱਗ ਪਿਆ ਉੱਥੇ।
ਉੱਥੇ ਬੰਨ ਲਾਉਂਦੇ ਰਹੇ। ਨੇ ਗੁਰਦੁਆਰਾ ਆ, ਗੁਰਦੁਆਰਾ ਦਰਿਆ ਦੇ ਵਿੱਚ ਹੀ ਜਿਹੜਾ ਉਹ ਡਿੱਗਾ
ਉੱਥੇ ਡੇਰਾ ਸੀਗਾ
ਅੱਛਾ, ਉਹ ਡਿੱਗ ਪਿਆ
ਲਾਗੇ ਹੀ ਦਰਿਆ ਦੇ ਕੰਢੇ ਦੇ, ਦੋ ਕਿੱਲੇ ਦਰਿਆ ਜਿਹੜਾ ਗਾਂਹ ਆ ਕੇ ਡਿੱਗਿਆ ਉਹਨੂੰ।
ਕੰਢੇ ਦੇ ਲਾਗੇ ਸੀ।
ਬਾਬਾ ਮਾਧੋ ਸ਼ਹੀਦ। ਉਹ ਤਾਂ ਨਹੀਂ ਬਾਬੇ ਪੀਰ ਦੀ ਜਗ੍ਹਾ ਇੱਕ?
ਹਾਂ, ਪੀਰ ਦੀ ਜਗ੍ਹਾ ਤੇ ਕੋਲ ਸਾਹਮਣੇ ਜਿਹੜਾ
ਹਾਂ ਹਾਂ,
ਠੀਕ ਆ।
ਉਧਰ ਕਾਫੀ ਘੁਮਾ ਘਮੂ ਕੇ ਨੇ ਸਿੱਟੇ
ਉਹ ਡਿੱਗਿਆ ਉਹਨੂੰ। ਉਹ ਵੀ ਕਾਰ ਸੇਵਾ ਵਾਲਾ ਬਾਬਾ ਕੀਤਾ ਹਰਾ ਤੇ ਉੱਥੇ ਉਹ ਕੋਈ ਪ੍ਰੋਗਰਾਮ ਸਾਰਾ ਉੱਥੇ।
ਅੱਛਾ,
ਬਾਬਿਆਂ ਨੇ ਜੀ। ਸਭਰਾਵਾਂ ਸਾਹਿਬ, ਸਭਰਾਵਾਂ ਹਰ ਜਗ੍ਹਾ ਤੇ
ਹਾਂ, ਉਹਨਾਂ ਸਾਰੇ ਬਾਬੇ ਕਾਰ ਸੇਵਾ ਵਾਲਾ ਕੀਤਾ।
ਇਹ ਬਾਬੇ ਆਉਂਦੇ ਨੀ YouTube ਤੇ, ਬਹੂ ਆਜੋ, ਪਛਾ ਪਾਣੀ ਤਾਂ ਬਹੂ
ਜਿੱਥੇ ਆਫਤਾਂ ਆਈਆਂ।
ਬਾਬਾ ਜਗਤਾਰ
ਆਜੋ,
ਨਹੀਂ ਭੈਣੇ, ਕੋਈ ਗੱਲ ਨਹੀਂ,
ਨਹੀਂ ਨਹੀਂ
ਆਜੋ ਆਜੋ, ਕੋਈ ਗੱਲ ਨੀ,
ਧੰਨਵਾਦ।
ਠੰਡਾ ਪੀਓਗੇ।
ਆਵੇ ਪਾਣੀ ਲੈ ਲਿਆ ਭੈਣੇ ਮੈਂ।
ਆਜੋ, ਆਪਣਾ ਘਰ ਹੀ ਆ।
ਲੈ
ਤੁਹਾਡੀਆਂ ਤਾਂ ਵੀਡੀਓ ਮੈਂ ਵੇਖਦੀ ਰਹਿਨੀ। ਆਹੋ, ਮੈਂ ਤੇ ਵੇਖਿਆ ਹੀ ਨਹੀਂ ਗਾ ਤੇ ਮੈਂ ਕਿਹਾ ਮੇਰਾ ਤਾਂ ਉਹ ਕਹਿੰਦੇ ਲੰਘ ਗਈ ਆ, ਮੈਂ ਕਿਹਾ ਮੈਨੂੰ ਪਤਾ ਨਹੀਂ ਲੱਗਾ।
ਮੈਂ ਭੈਣੇ ਇੱਥੇ ਨਾ ਫਿਰੋਜ਼ਪੁਰ ਸਾਈਡ ਸੀਗਾ, ਜਿੱਥੇ ਪਾਣੀ ਨਹੀਂ ਆਏ ਉੱਥੇ ਤੇ ਬਹੁਤ ਜ਼ਿਆਦਾ ਘਰਾਂ ਦੇ ਘਰ ਡਿੱਗ ਪਏ ਸੀਗੇ ਤੇ ਮਹੀਨਾ ਇੱਕ ਹੋ ਗਿਆ ਮੈਂ ਉੱਥੇ। ਤੇ ਅੱਜ ਮੈਂ ਫਿਰ ਕੱਲ ਦਾ ਆਇਆ ਮੈਂ, ਤੇ ਮੈਨੂੰ ਇਹ ਮੈਂ ਚੱਲ ਇੱਥੋਂ ਦੀ ਮੈਂ ਵੀਡੀਓ ਬਣਾ ਕੇ ਪਾਉਣਾ ਵਾ।
ਅੱਛਾ, ਅਸੀਂ ਨਾ ਬਾਬ- ਮੈਂ ਤੁਹਾਨੂੰ ਮੈਂ ਸਿਆਣਨ ਡਈ ਆ ਤੇ ਪਰ ਮੈਂ ਕਿਹਾ ਇਹਦੀਆਂ ਤੇ ਅਸੀਂ ਵੀਡੀਓ ਵੇਹਨੇ ਆ ਤੇ ਮੈਂ ਕਿਹਾ ਇਹ ਤੇ ਬੜਾ ਜਨਤਾ ਦੀ ਭਲਾ ਕਰਦੇ ਆ, ਬਹੁਤ ਮੈਂ ਭਲਾ ਕਰਦੇ ਆ ਸਭ ਦਾ।
ਚਲੋ ਧੰਨਵਾਦ ਤੁਹਾਡਾ ਜੀ। ਅੱਛਾ, ਇਹ ਘਰ ਤੁਹਾਡਾ ਹਨਾ?
ਤੇ ਸਾਡਾ ਤੇ ਬਾਬਾ ਜੀ ਘਰ ਕਿਨਾਰੇ ਤੇ ਹੀ ਆ ਗਿਆ, ਸਾਡਾ ਤੇ ਇੱਥੇ ਹੀ ਆ ਗਿਆ ਸੀ, ਬਿਲਕੁਲ ਹੀ ਦਰਿਆ ਉੱਪਰ ਹੀ ਆ ਗਿਆ ਸੀ ਪਾਣੀ ਦੇ।
ਹਾਂਜੀ, ਵਾਹਿਗੁਰੂ।
ਤੇ ਜਦੋਂ ਇਹ ਬਾਬਿਆਂ ਦੇ ਚਰਨ ਪਏ ਆ ਨਾ ਮਹਾਰਾਜ ਦੇ, ਜਿੰਨੇ ਵੀ ਬਾਬੇ ਆ ਨਾ, ਅਰਦਾਸ ਬੇਨਤੀ ਕੀਤੀ ਤੇ ਅਫਸਰ ਤੇ ਜਿਹੜਾ ਆਉਂਦਾ ਸੀ ਨਾ ਸਾਨੂੰ ਕਹਿੰਦਾ ਸਮਾਨ ਕੱਢ ਲਓ, ਸਮਾਨ ਕੱਢ ਲਓ, ਬਸ ਤੁਸੀਂ ਇੱਥੋਂ ਚਲੇ ਜਾਓ।
ਅੱਛਾ, ਤੇ ਮੈਂ ਭੈਣੇ ਜੀ ਨੂੰ ਕੁਛ ਤੇ ਫਿਰ ਹੁੰਦਾ ਹੋਣਾ ਵੀ ਇੰਨਾ ਚਾਵਾਂ ਨਾਲ ਘਰ ਬਣਾਇਆ ਸੀ ਹਨਾ?
ਬੜਾ ਬੜਾ ਜੀ ਨੂੰ ਕੁਛ ਹੁੰਦਾ ਹੈ ਹੋਰ। ਤੇ ਇਹ ਵੀ ਸਰਦਾਰ ਸਾਹਿਬ ਆਖੇ ਵੀ ਆਪਾਂ ਸਮਾਨ ਕੱਢ ਲਈਏ, ਸਮਾਨ ਕੱਢ ਲਈ।
ਅੱਛਾ,
ਮੈਂ ਸਮਾਨ ਨਹੀਂ ਕੱਢਣਾ, ਜੇ ਖੜਨਾ ਦਰਿਆ ਨੇ ਸਾਨੂੰ ਲੈ ਜੇ, ਪਰ ਅਸੀਂ ਸਮਾਨ ਨਹੀਂ ਕੱਢਣਾ। ਬਾਬਾ ਜੀ ਨੇ ਇੰਨਾ ਭਰੋਸਾ ਸਾਨੂੰ ਦਵਾਇਆ ਨਾ ਕਿ ਅਸੀਂ ਨਹੀਂ ਡੋਲੇ ਫਿਰ।
ਵਾਹਿਗੁਰੂ। ਕਿਹੜੇ ਬਾਬਿਆਂ ਨੇ?
ਬਾਬੇ
ਬਾਬੇ ਆਪ।
ਬਾਬੇ ਸਾਹਿਬ, ਬਾਬੇ ਦੂਜੇ ਸੁੱਖਾ ਸਿੰਘ ਹੋਣਾ ਨੇ।
ਸਰਹਾਲੀ ਸਾਹਿਬ ਵਾਲੇ,
ਹਾਂਜੀ
ਬਾਬੇ ਬਾਕੀ ਜਗਤਾਰ ਸਿੰਘ ਜੀ ਮਹਾਰਾਜ ਜੀ, ਉਹ ਤਰਨਤਾਰਨ ਸਾਹਿਬ ਵਾਲੇ, ਉਹ ਵੀ ਆਏ ਇੱਥੇ ਚਰਨ ਪਏ,
ਹਾਂਜੀ, ਵਾਹਿਗੁਰੂ।
ਹਾਂਜੀ ਹਾਂਜੀ ਬਾਬੇ ਅਵਤਾਰ ਸੋਹਣੀ ਆਏ ਸੋ ਸਿੰਘ ਵਾਲੇ, ਉਹਨਾਂ ਵੀ ਕਿਹਾ ਵੀ ਤੁਸੀਂ ਕੁਛ ਨਹੀਂ ਹੁੰਦਾ ਘਰ ਨੂੰ।
ਉਹਨਾਂ ਵੀ ਕਿਹਾ ਕੋਈ ਚੱਕਰ ਨਹੀਂ ਰਹਿਣ ਦੋ। ਤੇ
ਬਸ ਜਿੱਦਣ ਦੇ ਉਹ ਆ ਕੇ ਇੱਥੇ ਖਲੋ ਗਏ ਆ ਨਾ, ਉਦਣ ਦੀ ਸਾਡੀ ਉਹ ਢਿੱਗ ਨਹੀਂ ਡਿੱਗੀ, ਦਰਿਆ ਵੀ
ਉਦੋਂ ਤੋਂ ਸ਼ਾਂਤ ਹੋ ਗਿਆ ਦਰਿਆ, ਸ਼ਾਂਤ ਹੋ
ਦਰਿਆ ਵੀ ਸ਼ਾਂਤ ਹੋ ਗਿਆ।
ਸ਼ਾਂਤ ਹੋ ਗਿਆ।
ਗਿਆ।
ਸਾਧੂਆਂ ਦੀ ਮੰਨਦਾ ਨਾ ਫਿਰ ਦਰਿਆ।
ਬਾਕੀ ਜੀ ਜਿਹੜੇ ਬੰਨੇ ਅੱਗੇ ਸੰਗਤ ਖੜੀ ਉਹ ਵੀ ਰੱਬ ਆ, ਉਹ ਵੀ ਪਾਤਸ਼ਾਹ ਦਾ ਰੱਬ ਆ।
ਸਹੀ ਗੱਲ ਆ, ਸੰਗਤ 'ਚ ਰੱਬ ਹੁੰਦਾ।
ਤੇ ਉਹ ਵੀ ਰੱਬ ਅੱਗੇ।
ਹਾਂਜੀ, ਬੜਾ ਉਹਨਾਂ ਨੇ ਭਰੋਸਾ ਦਵਾਇਆ ਕਿ ਸਮਾਨ ਨਹੀਂ ਅਸੀਂ ਕੱਢਣਾ, ਜੋ ਮਰਜ਼ੀ ਹੋ।
ਪਰ ਮਾਤਾ ਜੀ ਨੂੰ ਕੋਈ ਤੇ ਹੁੰਦਾ ਹੋਊਗਾ ਜਦੋਂ ਪਾਣੀ ਛੱਲਾਂ ਮਾਰਦਾ ਹੈਗਾ ਹਨਾ?
ਮੈਂ ਨੇ ਅਸੀਂ ਤੇ ਰਾਤ ਕੋਠੇ ਤੇ ਸੁੱਤੇ ਬੈਠੇ ਰਹਿੰਦੇ ਹੁੰਦੇ ਹਾਂ ਰਾਤ ਰਾਤ
ਬਹੁਤ ਜੀ ਇਹੋ ਕੁਛ ਤੇ ਸਾਰੀ ਉਮਰ 'ਚ ਬਣਾਇਆ।
ਅੱਛਾ।
ਅਸੀਂ ਕੋਠੇ ਤੇ ਬੈਠੇ ਰਹਿਣਾ
ਰਾਤ ਨੂੰ ਕੋਠਿਆਂ ਤੇ ਬੈਠੇ ਰਹਿਣਾ ਵੀ ਕਿਤੇ ਜ਼ਿਆਦਾ ਡਿੱਗੂ ਤੇ ਬੱਚੇ ਤੇ ਕੱਢਾਂਗੇ।
ਵਾਹਿਗੁਰੂ ਵਾਹਿਗੁਰੂ, ਵੇਖੋ।
ਤੇ ਪਰ ਅਸੀਂ
ਚੱਲ ਇਹਨਾਂ ਪਾਤਸ਼ਾਹ ਨੇ ਇੱਜ਼ਤ ਰੱਖ ਲਈ ਸਾਡੀ।
ਵਾਹਿਗੁਰੂ।
ਮਹਾਰਾਜ ਨੇ ਬੜਾ ਭਰੋਸਾ, ਮਹਾਰਾਜ ਬਾਬਿਆਂ ਦੇ ਚਰਨ ਪੈ ਗਏ, ਉੱਥੇ ਦਰਿਆ ਵੀ ਖਲੋ ਗਿਆ ਤੇ ਸਾਡੀਆਂ ਜਿਹੜੀਆਂ ਢਿੱਗਾਂ ਡਿੱਗਦੀਆਂ ਸੀ ਉਹ ਵੀ ਖਲੋ ਗਈਆਂ, ਉਹ ਵੀ ਸ਼ਾਂਤ ਹੋ ਗਈਆਂ ਤੇ ਕੁਛ ਨਹੀਂ ਹੋਇਆ।
ਉਹ ਵੀ ਖਲੋ ਗਿਆ।
ਮਹਾਰਾਜ ਦੀ ਏਡੀ ਕਿਰਪਾ ਹੋਈ ਆ, ਬਹੁਤ ਜ਼ਿਆਦੀ ਮਹਾਰਾਜ ਦੀ ਕਿਰਪਾ ਹੋਈ ਆ ਤੇ ਸੰਗਤਾਂ ਨੇ ਤੇ ਬਾਬਿਆਂ ਨੇ ਬਚਾਇਆ ਸਾਡਾ ਪਿੰਡ ਵੀ ਤੇ ਸਾਡਾ ਘਰ ਵੀ।
ਵਾਹਿਗੁਰੂ।
ਬਾਕੀ ਸਾਨੂੰ ਲਾਲਜੀਤ ਭੁੱਲਰ ਸਾਹਿਬ ਨੇ ਬਹੁਤ ਸਪੋਰਟ ਕੀਤੀ।
ਹਾਂ
ਚਲੋ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਤੇ ਧੰਨਵਾਦ ਸਾਰੀ ਸੰਗਤ ਦਾ।
ਹਾਂਜੀ।
ਪਰ ਸਿੰਘ ਜੀ ਤੁਹਾਨੂੰ ਪਤਾ ਵੇਖੋ ਘਰ ਬਣਾਇਆ, ਘਰ ਤੇ ਇੱਕ ਵਾਰੀ ਬਣਾਉਣੇ ਇੰਨੇ ਔਖੇ ਆ ਕਿਉਂਕਿ ਮਹਿੰਗਾਈ ਬਹੁਤ ਜ਼ਿਆਦੀ ਆ। ਪਰ ਵੇਖੋ ਵੀ ਵਿਚਾਰਿਆਂ ਦਾ ਜਿਹੜਾ ਘਰ ਸੀਗਾ ਉਹ ਦਰਿਆ ਦੀ ਢਾਹ ਹੇਠ ਆ ਰਿਹਾ ਸੀਗਾ। ਇਹਦੇ ਨਾਲ ਹੀ ਘਰ ਦੇ ਨਾਲ ਹੀ ਆ ਦੇਖੋ ਅੱਠ ਦਸ ਕਰਮਾਂ ਦੇ ਉੱਪਰ ਜਿਹੜਾ ਵਾ ਸਤਲੁਜ ਤੇ ਬਿਆਸ ਦਾ ਸੰਗਮ ਹੋ ਰਿਹਾ ਵਾ, ਜਿਹੜਾ ਹਰੀਕੇ ਪੱਤਣ ਦੇ ਨਾਲ ਵਾ ਜੀ। ਤੇ ਇਹਨਾਂ ਨੂੰ ਪ੍ਰਸ਼ਾਸਨ ਨੇ ਕਹਿ ਦਿੱਤਾ ਸੀਗਾ ਵੀ ਆਪਣਾ ਘਰ ਵਾ ਜਿਹੜਾ ਉਹ ਖਾਲੀ ਕਰ ਦਿਓ, ਖਤਰਾ ਵਾ ਬਹੁਤ ਜ਼ਿਆਦਾ, ਕਿਸੇ ਵੇਲੇ ਵੀ ਦਰਿਆ ਜਿਹੜਾ ਤੁਹਾਡੇ ਘਰ ਨੂੰ ਢਾਹ ਲਾ ਸਕਦਾ ਵਾ। ਪਰ ਸਦਕੇ ਜਾਂਦੇ ਹਾਂ ਸੰਗਤਾਂ ਦੇ, ਸਦਕੇ ਜਾਂਦੇ ਸੰਤਾਂ ਮਹਾਂਪੁਰਸ਼ਾਂ ਦੇ, ਲਾਲਜੀਤ ਭੁੱਲਰ ਜੀ ਦਾ ਵੀ ਧੰਨਵਾਦ ਜਿਨ੍ਹਾਂ ਨੇ ਇਸ ਪਰਿਵਾਰ ਦੀ ਬਾਂਹ ਫੜੀ ਆ ਤੇ ਸਾਧੂਆਂ ਨੇ ਵੀ ਬਚਨ ਕੀਤਾ ਸੀਗਾ ਵੀ ਤੁਹਾਡੇ ਘਰ ਨੂੰ ਕੁਝ ਨਹੀਂ ਹੁੰਦਾ ਤੇ ਤੁਸੀਂ ਕਿਤੇ ਨਹੀਂ ਜਾਣਾ। ਤੇ ਚਲੋ ਵਾਹਿਗੁਰੂ ਨੇ ਮਿਹਰ ਕੀਤੀ ਕਿ ਹੁਣ ਥੋੜ੍ਹੀ ਦਰਿਆ ਨੂੰ ਠੱਲ ਪਈ ਆ ਤੇ ਹੁਣ ਇਸ ਟਾਈਮ ਫਿਲਹਾਲ ਇਹਨਾਂ ਦਾ ਘਰ ਸੇਫ ਆ। ਪਰ ਘਰ ਇਕੱਲਾ ਘਰ ਨਹੀਂ ਇਹਨਾਂ ਦਾ ਵਿਚਾਰਿਆਂ ਦਾ ਵਿੱਚ ਆਇਆ, ਇਹਨਾਂ ਦੀ ਜਿਹੜੀ ਜ਼ਮੀਨ ਸੀ ਕਿੱਲਾ ਇੱਕ ਉਹ ਵੀ ਵਿੱਚ ਆ ਗਈ ਆ। ਘਰ ਤੇ ਚਲੋ ਬਚ ਗਿਆ, ਪਰ ਜਿਵੇਂ ਕਿੱਲਾ ਇੱਕ ਜ਼ਮੀਨ ਸੀ ਉਹ ਇਹਨਾਂ ਦੀ ਵਿੱਚ ਆ ਗਈ ਆ ਤੇ ਉਹਦੇ ਨਾਲ ਹੀ ਵਿਚਾਰੇ ਦਾਣਾ ਫੱਕਾ ਕਰਦੇ ਸੀ। ਕਿਸੇ ਵੀਰ ਭਰਾ ਨੇ ਇਹਨਾਂ ਦੀ ਮਦਦ ਕਰਨੀ ਹੋਵੇ, ਪਿੰਡ ਮਰੜ ਜ਼ਿਲ੍ਹਾ ਤਰਨਤਾਰਨ ਇਹਨਾਂ ਦਾ ਘਰ ਹੈ ਜੀ। ਧੰਨਵਾਦ ਜੀ।
ਆਹ ਵੀਡੀਓ ਲੱਗੀ ਸਾਡੇ ਘਰੇ।
ਇੱਕ ਕਿੱਦਾਂ ਕਿੱਦਾਂ ਕੀ ਕਹਿ ਰਹੇ ਭਾਈ ਜੀ?
ਮੇਰੀ ਢਾਈ ਤਿੰਨ ਕਿੱਲੇ ਜ਼ਮੀਨ ਸੀ, ਸਾਰੀ ਦਰਿਆ 'ਚ ਹੈਗੀ ਆ ਬਿਲਕੁਲ।
ਅੱਛਾ, ਦਰਿਆ ਹੈਗੀ ਆ ਐਰਕੀ ਕਿ ਪਹਿਲਾਂ?
ਐਰਕੀ ਐਰਕੀ ਪਹਿਲਾਂ ਪੀਜ ਦੇ ਵਿੱਚ, ਹੁਣ ਰਹਿੰਦੀ ਖੁੰਦੀ ਗੱਲ ਹੁਣ ਨਿਕਲ ਗਈ ਆ,
ਵਾਹਿਗੁਰੂ। ਅੱਛਾ, ਢਾਈ ਤਿੰਨ ਕਿੱਲੇ ਜ਼ਮੀਨ ਤੇ ਸਾਰੀ ਸਾਰੀ ਦਰਿਆ ਚ ਆ ਗਈ ਆ।
ਸਾਰੀ ਦਰਿਆ 'ਚ ਆ ਗਈ ਆ। ਤੇ ਸਭਰਾ ਜੀ।
ਅੱਛਾ, ਕਿਹੜਾ ਪਿੰਡ ਤੁਹਾਡਾ? ਸਭਰਾ। ਵੱਡਾ ਕਿ ਛੋਟਾ?
ਹਾਂਜੀ, ਵੱਡਾ।
ਕੀ ਨਾਂ ਕੀ ਤੁਹਾਡਾ?
ਮੇਰਾ ਚਮਕੌਰ ਸਿੰਘ ਜੀ, Harbhajan Singh ji.
Son of son of Harbhajan Singh ਤੇ ਚਮਕੌਰ ਸਿੰਘ।
ਹਾਂਜੀ,
ਤੇ ਕੋਈ ਆਪਣਾ ਨੰਬਰ ਕੋਈ ਹੋਵੇ?
ਨੰਬਰ ਆਪਣਾ ਅਠਾਨਵੇਂ ਇੱਕ ਪੰਜਾਹ ਅਠਾਨਵੇਂ ਪੰਜ ਸਤਾਸੀ।
ਅਠਾਨਵੇਂ ਇੱਕ ਸੌ ਪੰਜਾਹ ਤੇ ਅਠਾਨਵੇਂ ਪੰਜ ਸੌ ਸਤਾਸੀ ਵੀਰ ਜੀ ਦਾ ਹੋਣਾ ਦਾ ਨੰਬਰ ਆ।
ਹਾਂ ਹਾਂਜੀ ਹਾਂਜੀ ਹਾਂਜੀ।
ਵੀਰ ਜੀ ਨੂੰ ਦੱਸ ਦੇ ਕਿ ਮੇਰੀ ਢਾਈ ਤਿੰਨ ਕਿੱਲੇ ਜ਼ਮੀਨ ਸੀ ਤੇ ਸਾਰੀ ਦੀ ਸਾਰੀ ਜਿਹੜੀ ਆ ਦਰਿਆ ਆਪਣੇ ਵਿੱਚ ਰੋੜ ਕੇ ਲੈ ਗਿਆ ਵਾ। ਤੇ ਭਾਜੀ ਦੂਜਾ ਕੀ ਆਖਣ ਲੱਗਾ ਸੀਗਾ, ਇਹ ਕੰਮ ਕੀ ਕਰਦੇ ਤੁਸੀਂ?
ਕੰਮ ਭਾਜੀ ਪਹਿਲਾਂ ਆਪਾਂ ਜ਼ਮੀਨ ਹੀ ਕਰਦੇ ਹਾਂ, ਹੁਣ ਜਦੋਂ ਪੇਜ ਦੀ ਜ਼ਮੀਨ ਢਹਿ ਗਈ, ਪੇਜ ਡੇਢ ਪੌਣੇ ਕੁ ਦੋ ਕਿੱਲੇ ਉਦੋਂ ਢਹਿ ਗਈ ਸੀ, ਕੁਛ ਹੁਣ ਢਹਿ ਗਈ ਆ ਤੇ ਹੁਣ ਆ ਦਿਹਾੜੀ ਕਰਨ ਡਿਆ ਜੋ
ਅੱਛਾ, ਹਾਂ, ਵਾਹਿਗੁਰੂ ਵਾਹਿਗੁਰੂ। ਇੱਥੇ ਕੀ ਕਰਨ ਆਏ ਹੁਣ ਤੁਸੀਂ?
ਇੱਥੇ ਦਿਹਾੜੀ।
ਅੱਛਾ, ਦਿਹਾੜੀ ਕਰਨ ਆਏ ਜੀ।
ਹਾਂਜੀ, ਜ਼ਿਮੀਂਦਾਰਾਂ ਦਾ ਮੁੰਡਾ ਮੈਂ ਤੇ ਦਿਹਾੜੀ ਕਰਨੀ ਆਇਆ
ਵਾਹਿਗੁਰੂ। ਚਲੋ ਕੀ ਹਾਲਾਤ ਬਣ ਗਏ ਆ ਮੇਰੇ ਰੰਗਲੇ ਪੰਜਾਬ ਦੇ, ਵੀ ਚੰਗੇ ਭਲੇ ਜ਼ਿਮੀਂਦਾਰਾਂ ਦੇ ਪਰਿਵਾਰਾਂ ਦੇ ਜਿਹੜੇ ਵੀਰ ਵਾ ਉਹਨਾਂ ਨੂੰ ਦਿਹਾੜੀ ਕਰਨੀ ਪੈਂਦੀ ਹੈ।
ਬਹੁਤ ਜ਼ਿਆਦਾ। ਹਾਂ ਹਾਂ।
ਦਿਹਾੜੀ ਕਰਨੀ ਸਿੰਘ ਜੀ ਕੋਈ ਮਾੜੀ ਗੱਲ ਨਹੀਂ ਹੈ, ਮਿਹਨਤ ਕਰਨੀ ਮਾੜੀ ਗੱਲ ਨਹੀਂ ਹੈ, ਪਰ ਜਦੋਂ ਜ਼ਿਮੀਂਦਾਰ ਇੱਕ ਪੰਜਾਂ ਸੱਤਾਂ ਕਿੱਲਿਆਂ ਦਾ ਮਾਲਕ ਹੋਵੇ ਤੇ ਉਹਦੀ ਸਾਰੀ ਦੀ ਸਾਰੀ ਜਿਹੜੀ ਜ਼ਮੀਨ ਆ ਉਹ ਖਤਮ ਹੋ ਜੇ ਤੇ ਬੜਾ ਔਖਾ ਹੁੰਦਾ ਵਾ ਉਹਨੂੰ ਦੁਬਾਰਾ ਉੱਠਣਾ ਜੀ। ਸੋ ਇਹਨਾਂ ਵੀਰਾਂ ਦੀ ਜ਼ਰੂਰ ਸਾਰ ਲਿਓ। ਅੱਜ ਵੀਰ ਵੇਖੋ ਢਾਈ ਤਿੰਨ ਕਿੱਲੇ ਜ਼ਮੀਨ ਸੀ ਵੀਰ ਦੀ, ਦਰਿਆ ਦੇ ਵਿੱਚ ਮਾਰ ਕਰ ਗਈ ਤੇ ਉਹ ਵੀਰ ਅੱਜ ਦਿਹਾੜੀ ਕਰਨ ਆਇਆ ਵਾ ਪਿੰਡ ਮਰੜ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਜੀ। ਤੇ ਕਿੰਨੇ ਦਿਨ ਹੋ ਗਏ ਆਉਂਦਿਆਂ ਨੂੰ?
ਮੈਨੂੰ ਚਾਰ ਦਿਨ ਹੋ ਗਏ ਜੀ ਅੱਜ।
ਅੱਛਾ, ਚਾਰ ਦਿਨ। ਤੇ ਪਰਿਵਾਰ ਚ ਕੌਣ ਕੌਣ ਆ?
ਪਰਿਵਾਰ ਦੇ ਵਿੱਚ ਪਿਤਾ ਜੀ, ਮੇਰਾ ਦੂਜਾ ਭਰਾ ਕਵੀਸ਼ਰ ਆ, ਚਲੋ ਉਹਦੇ ਉਹ ਉਹਦਾ ਮੇਰੇ ਨਾਲ ਲਿੰਕ ਕੋਈ ਨਹੀਂ ਗਾ, ਉਹ ਬਹੁਤ ਵੱਡਾ ਆਦਮੀ ਆ।
ਹਾਂਜੀ। ਹਾਂਜੀ। ਅੱਛਾ, ਕਰਨੈਲ ਸਿੰਘ ਸਭਰਾ?
ਕਹਿੰਦੀ ਮੱਸਾ ਨਹੀਂ, ਮੱਸਾ ਸਿੰਘ ਸਭਰਾ।
ਓਕੇ ਓਕੇ ਜੀ, ਠੀਕ, ਓਕੇ।
ਉਹ ਮੇਰਾ ਛੋਟਾ ਭਰਾ ਵਾ, ਉਹਦੇ ਨਾਲ ਮੇਰਾ ਲਿੰਕ ਕੋਈ ਨਹੀਂ।
ਤੇ ਕੋਈ ਗੱਲ ਨਹੀਂ, ਚਲੋ ਬਾਬਾ ਮਿਹਰ ਕਰੇ ਇਹਨਾਂ ਵੀਰਾਂ ਤੇ, ਜ਼ਰੂਰ ਸਾਰ ਦਿਓ ਇਹਨਾਂ ਜੀ। ਜੀ ਧੰਨਵਾਦ ਜੀ।
ਬਾਕੀ ਕਵੀਸ਼ਰ ਜੋ ਮੱਸਾ ਸਿੰਘ ਆ ਉਹਦੇ।
ਹਾਂਜੀ ਉਹ ਸੰਜੀ ਆ ਕਾਰ ਸੇਵਾ ਸਾਡੇ ਸਾਹਿਬ ਵਾਲੇ, ਆ ਕਾਰ ਸੇਵਾ ਤਰਨਤਾਰਨ ਸਾਹਿਬ ਵਾਲੇ ਬਾਬਾ ਜਗਤਾਰ ਸਿੰਘ ਹੋਣੀ, ਉਹਨਾਂ ਦੇ ਵੀ ਘੋੜੇ ਆਣ ਕੇ ਖਲੋਤੇ ਆ, ਉਹ ਵੀ ਸੇਵਾ ਦੇ ਵਿੱਚ ਆਪਣਾ ਬਣਦਾ ਯੋਗਦਾਨ ਸਹਿਯੋਗ ਕਰ ਰਹੇ ਆ। ਨਾਲ ਹੁਣ ਤੁਸੀਂ ਦੇਖ ਸਕਦੇ ਵੀ ਇੱਧਰ ਵੀਰ ਸੰਗਤਾਂ ਵੀ ਆਈਆਂ ਵਾ, ਤੋੜੇ ਭਰ ਰਹੀਆਂ ਵਾ, ਹੁਣ ਚਾਵਾਂ ਦੇ ਲੰਗਰ ਛਕ ਰਹੀਆਂ ਵਾ। ਤੇ ਆਹ ਤੋੜੇ ਜਿਹੜੇ ਆ ਇਹ ਸੰਗਤਾਂ ਮਿੱਟੀ ਦੇ ਭਰ ਭਰ ਕੇ ਇੱਥੇ ਟਰੈਕਟਰ ਟਰਾਲਿਆਂ ਦੇ ਉੱਪਰ ਇੱਧਰ ਦਰਿਆ ਦੇ ਉੱਪਰ ਖੜ ਰਹੇ ਆ, ਤਾਂ ਜੋ ਜਿਹੜੇ ਦਰਿਆ ਦਾ ਪਾਣੀ ਆ ਉਹਨੂੰ ਠੱਲ ਲਾਈ ਜਾ ਸਕੇ ਜੀ। ਤੇ ਆਹ ਵੇਖੋ ਸੰਗਤਾਂ ਕਿਤੇ ਲੰਗਰ ਲੱਗੇ ਆ ਚਾਹ ਦੇ, ਕਿਤੇ ਸੰਗਤਾਂ ਸੇਵਾ ਕਰ ਰਹੀਆਂ। ਹੋਰ ਬਾਬਾ ਜੀ ਸਤਿ ਸ਼੍ਰੀ ਅਕਾਲ। ਕਿਹੜਾ ਪਿੰਡ ਬਾਬਾ ਜੀ ਆਪਣਾ? ਵਰਪਾਲ ਪਿੰਡ, ਤਰਨਤਾਰਨ ਲੱਗੇ ਜਿਹੜਾ? ਅੱਛਾ, ਆ ਬਾਬੇ ਜਗਤਾਰ ਸਿੰਘ ਉਹਨਾਂ ਦੀ ਸੇਵਾ ਨਾਲ ਆਏ ਆ। ਵਾਹਿਗੁਰੂ ਵਾਹਿਗੁਰੂ। ਵੇਖੋ ਸੰਗਤ ਜੀ, ਆ ਸਾਡੇ ਨਾ ਵੀਰਾਂ ਦਾ ਇੱਥੇ ਕਿਸੇ ਇਸ ਪਿੰਡ ਦੇ ਵਿੱਚ ਰਿਸ਼ਤੇਦਾਰੀ ਆ, ਨਾ ਇਸ ਪਿੰਡ ਦੇ ਵਿੱਚ ਕੋਈ ਜਾਣ ਪਛਾਣ ਆ, ਸਿਰਫ ਤੇ ਸਿਰਫ ਇਨਸਾਨੀਅਤ ਨਾਤੇ ਬਾਬਿਆਂ ਦੇ ਲੜ ਲੱਗੇ ਆ, ਉਹਨਾਂ ਦੇ ਨਾਤੇ ਇੱਥੇ ਤੋੜੇ ਭਰਨ ਦੀ ਸੇਵਾ ਕਰ ਰਹੇ ਆ। ਤੇ ਅੱਜ ਆਏ ਜਾਂ ਪਹਿਲਾਂ ਵੀ ਆਏ ਜੇ? ਕਿੰਨੇ ਦਿਨ ਹੋ ਗਏ ਆਉਂਦੇ ਨੂੰ? ਅੱਛਾ, ਚਾਰ ਪੰਜ ਦਿਨ ਹੋ ਗਏ ਆ। ਵਰਪਾਲ ਪਿੰਡ ਤੋਂ ਸੰਗਤ ਹੋਰ ਵੀ ਆਈ ਆ? ਅੱਛਾ ਅੱਛਾ, ਇਹ ਸੰਗਤ ਵਰਪਾਲ ਪਿੰਡ ਦੀ ਬੈਠੀ ਆ। ਅੱਛਾ ਅੱਛਾ, ਵੇਖੋ ਵਰਪਾਲ। ਅੱਛਾ, ਰੋਜ਼ ਗੱਡੀ ਆਉਂਦੀ ਆ ਜੀ। ਵੇਖੋ ਇਹ ਆ ਸਾਡੇ ਇੱਕ ਬੰਨੇ ਸੰਗਤਾਂ ਦਾ ਹੜ੍ਹ ਜਿਹੜੇ ਆਪਣੇ ਭਰਾ ਭਰਾਵਾਂ ਦੇ ਹੱਕ 'ਚ ਖਲੋਤੇ ਆ। ਤੇ ਸੰਗਤ ਜੀ ਉਹ ਸਾਹਮਣੇ ਦਰਿਆ ਵਾ ਜਿਹਨੂੰ ਢਾਹ ਲੱਗ ਕੇ ਤੇ ਜਿਹੜੀ ਆ ਜ਼ਮੀਨ ਵਾ ਉਹਦੇ ਵਿੱਚ ਖੁਰੀ ਜਾ ਰਹੀ ਆ। ਵਾਹਿਗੁਰੂ ਭਲਾ ਕਰੇ। ਇਹ ਆ ਪਿੰਡ ਮਰੜ, ਜ਼ਿਲ੍ਹਾ ਤਰਨਤਾਰਨ, ਹਰੀਕੇ ਪੱਤਣ ਦੇ ਨਾਲ ਹੀ ਪਿੰਡ ਵਾ, ਆ ਲਹਿੰਦੇ ਪਾਸੇ ਨੂੰ, ਥਾਂ ਵਾਲੇ ਬੰਨੇ ਨੂੰ। ਤੇ ਸੋ ਲਹਿੰਦੇ ਪਾਸੇ ਨੂੰ ਨਾ ਚੜ੍ਹਦੇ ਵਾਲੇ ਬੰਨੇ ਨੂੰ ਆਏ। ਤੇ ਸੋ ਆ ਵੇਖੋ ਸੰਗਤਾਂ ਤੁਸੀਂ ਦੇਖ ਸਕਦੇ ਜੇ। ਇਹ ਸੀ ਸੰਗਤ ਜੀ ਅੱਜ ਦਾ ਸੇਵਾ ਦਾ ਜਿਹੜਾ ਪਿੰਡ ਮਰੜ ਉੱਥੋਂ ਦਾ ਬਲੌਗ ਸੀਗਾ। ਤੇ ਜੇਕਰ ਤੁਹਾਨੂੰ ਸੇਵਾ ਵਧੀਆ ਲੱਗੇ ਤੇ ਜਰੂਰ ਇਸ ਪੇਜ ਨੂੰ ਲਾਈਕ ਸ਼ੇਅਰ ਜਰੂਰ ਕਰਿਓ। ਹੁਣ ਮੈਂ ਤੁਹਾਨੂੰ ਕੱਲ ਦੂਜਾ ਜਿਹੜਾ ਪਿੰਡ ਵਾ ਲਾਗੇ ਕਿਣੀਆਂ ਪਿੰਡ ਵਾ, ਉੱਥੋਂ ਦੀ ਮੈਂ ਤੁਹਾਨੂੰ ਵੀਡੀਓ ਵਿਖਾਊਂਗਾ ਕਿ ਕਿਵੇਂ ਇੱਕ ਗੁਰਦੁਆਰਾ ਸਾਹਿਬ ਵੀ ਜਿਹੜਾ ਉਹ ਪਾਣੀ ਦੇ ਵਿੱਚ ਆ ਗਿਆ, ਦਰਿਆ ਦੇ ਵਿੱਚ ਆ ਗਿਆ ਤੇ ਉੱਥੇ ਧੱਸ ਗਿਆ, ਡਿੱਗ ਪਿਆ ਜੀ। ਤੇ ਸੋ ਇਸ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਓ ਤਾਂ ਜੋ ਜਿਹੜੇ ਦਰਿਆਵਾਂ ਦੇ ਜਿਹੜੇ ਆ ਡੇਲੀ ਤੋਂ ਡੇਲੀ ਅਪਡੇਟ ਦਿੰਦੇ ਰਹੀਏ ਜੀ। ਧੰਨਵਾਦ।